ਅ, ਕੁੜੀਆਂ ਦੀ ਅਸੀਂ ਗੱਲ ਕਰ ਰਹੇ ਹਾਂ ਤਾਂ ਕੁੜੀਆਂ ਨੇ ਸਭ ਤੋਂ ਜ਼ਿਆਦਾ ਮੱਲਾਂ ਮਾਰੀਆਂ ਨੇ ਇਸ ਵਾਰ। ਕਿਵੇਂ ਦੇਖਦੇ ਹੋ, ਮੁੰਡੇ ਕਿਉਂ ਇਸ ਵਾਰ ਪਿੱਛੇ ਰਹਿ ਗਏ?
ਮੁੰਡਿਆਂ ਦਾ ਥੋੜ੍ਹਾ ਰੁਝਾਨ ਜਿਹੜਾ ਆ ਪੜ੍ਹਾਈ ਦੇ ਵੱਲ ਘੱਟ ਹੈ, ਉਹਨਾਂ ਦਾ ਜ਼ਿਆਦਾ ਮੋਬਾਈਲ ਦੇ ਵਿੱਚ ਬਿਜ਼ੀ ਹੋ ਜਾਂਦੇ ਆ।
ਜੀ। ਹੂੰ।
ਥੋੜ੍ਹਾ ਜਿਹਾ ਮੁੰਡਿਆਂ ਦਾ ਪੜ੍ਹਾਈ ਦੇ ਵਿੱਚ ਰੁਝਾਨ ਘਟਣ ਕਰਕੇ ਜਿਹੜਾ ਕੁੜੀਆਂ ਕਾਫੀ ਜਿਹੜੀਆਂ ਅੱਗੇ ਵੱਧਦੀਆਂ ਜਾ ਰਹੀਆਂ।
ਜੇ ਪੰਜਾਬੀ ਲੈਂਗੁਏਜ ਦੀ ਗੱਲ ਕਰੀਏ ਤਾਂ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ ਤੇ ਪੰਜਾਬੀ ਜਿਹੜੀ ਆ ਮਾਂ ਬੋਲੀ ਹੈ, ਤੇ ਇਸ ਦੇ ਵਿੱਚ ਅਕਸਰ ਖਬਰਾਂ ਦੇ ਵਿੱਚ ਇਸ ਅਸੀਂ ਸੁਣਿਆ ਹੈ ਕਿ ਪੰਜਾਬੀ ਦੇ ਵਿੱਚ ਬੱਚਿਆਂ ਨੇ ਬਹੁਤ ਘੱਟ ਅੰਕ ਜਿਹੜੇ ਨੇ ਉਹ ਹਾਸਲ ਕੀਤੇ।
ਇਹਦਾ ਜਵਾਬ ਦੇਣਾ ਥੋੜ੍ਹਾ ਜਿਹਾ ਟੇਢਾ ਮੇਢਾ ਹੈ ਕਿ ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ ਅਤੇ ਪੰਜਾਬੀ ਸਾਨੂੰ ਆਉਣੀ ਚਾਹੀਦੀ ਹੈ, ਪਰ ਨਹੀਂ ਆਉਂਦੀ, ਕਿਉਂਕਿ ਜਿਹੜੇ ਪੰਜਾਬੀ ਲੋਕ ਹੈ, ਅਸੀਂ ਵੀ ਪੰਜਾਬੀ ਤੋਂ, ਆਪਣੀ ਮਾਂ ਬੋਲੀ ਤੋਂ ਥੋੜ੍ਹਾ ਜਿਹਾ ਅਸੀਂ ਉਹਨੂੰ ਪਿੱਠ ਦਿਖਾ ਰਹੇ ਹਾਂ ਮਾਂ ਬੋਲੀ ਨੂੰ।
ਜੀ ਬਿਲਕੁਲ, ਜੀ ਜੀ। ਹੂੰ। ਬਿਲਕੁਲ ਬਿਲਕੁਲ ਜੀ। ਹੂੰ। ਹੂੰ। ਜੀ।
ਅਤੇ ਦੂਸਰੀ ਗੱਲ, ਇੱਕ ਕਾਰਨ ਇਹ ਵੀ ਹੈ ਕਿ ਜੇ ਅਸੀਂ ਮੈਂ ਆਪਣੇ ਸਰਕਾਰੀ ਸਕੂਲਾਂ ਦੀ ਗੱਲ ਕਰਾਂ, ਪ੍ਰਾਈ ਪ੍ਰਾਈਵੇਟ ਦੀ ਵੀ ਵਿੱਚ ਹੀ, ਅਤੇ ਸਾਡੇ ਸਕੂਲਾਂ ਦੇ ਵਿੱਚ ਬਹੁਤੀ ਗਿਣਤੀ ਜਿਹੜੀ ਹੈ ਯੂਪੀ ਬਿਹਾਰ ਦੇ ਬੱਚਿਆਂ ਦੀ ਵੱਧ ਗਈ ਹੈ।
ਜੀ। ਜੀ। ਹੂੰ ਜੀ।
ਪੰਜਾਬੀ ਬੱਚਿਆਂ ਦੀ ਗਿਣਤੀ ਘਟਦੀ ਜਾ ਰਹੀ, ਯੂਪੀ ਬਿਹਾਰ ਦੇ ਬੱਚਿਆਂ ਦੀ ਗਿਣਤੀ ਵਧਣ ਕਰਕੇ ਉਹਨਾਂ ਨੂੰ ਪੰਜਾਬੀ ਸਿਖਾਉਣੀ, ਪੰਜਾਬੀ ਪੜ੍ਹਾਉਣੀ ਜਿਹੜੀ ਆ ਥੋੜ੍ਹਾ ਮੁਸ਼ਕਿਲ ਹੋ ਗਿਆ ਸਾਡੇ ਲਈ ਵੀ ਅਤੇ ਬੱਚਿਆਂ ਲਈ ਵੀ ਥੋੜ੍ਹਾ ਮੁਸ਼ਕਿਲ ਹੁੰਦਾ, ਕਿਉਂਕਿ ਮਾਂ ਬੋਲੀ ਜਿਹੜੀ ਉਹਨਾਂ ਦੀ ਆਪਣੀ ਹੈ, ਪੰਜਾਬ ਦੀ ਮਾਂ ਬੋਲੀ, ਦੂਸਰੀ ਬੋਲੀ ਨੂੰ ਸਿੱਖਣ ਲਈ ਥੋੜ੍ਹਾ ਟਾਈਮ ਤਾਂ ਲੱਗਦਾ ਆ।
ਜੀ। ਉਹਨਾਂ ਲਈ ਜੀ। ਹੂੰ। ਜੀ।
ਇਹ
ਹਾਂ, ਇੱਕ ਸਵਾਲ ਮੈਂ ਹੋਰ ਕਰਨਾ ਚਾਹਾਂਗੀ, ਇੰਨੇ ਵਧੀਆ ਮਾਰਕਸ ਲੈ ਕੇ ਬੱਚੇ ਜਿਹੜਾ ਸਫਲਤਾ ਹਾਸਲ ਕਰ ਰਹੇ ਨੇ, ਆਪਣੇ ਮਾਪੇ ਦਾ, ਆਪਣੇ ਟੀਚਰਸ ਦਾ ਜਿਹੜਾ ਉਹ ਮਾਣ ਵਧਾ ਰਹੇ ਨੇ, ਹੈ ਨਾ, ਤੇ ਫਿਰ ਉਹ ਇੱਥੋਂ ਪੰਜਾਬ ਜਾਂ ਫਿਰ ਇੰਡੀਆ ਛੱਡ ਕੇ ਬਾਹਰ ਕਿਉਂ ਜਾ ਰਹੇ ਨੇ ਜਦੋਂ ਇੱਥੇ ਹੀ ਇੰਨੀ ਵਧੀਆ ਵਧੀਆ ਜਿਹੜੀ ਹੈ ਉਹ ਸਿੱਖਿਆ ਹਾਸਲ ਕਰ ਰਹੇ?
ਜਦੋਂ ਆਪਾਂ ਦੇਖਦੇ ਕਿ ਸਾਡੇ ਗੁਆਂਢੀ ਦੇ ਕੋਲ ਟੀ ਵੀ ਹੈ ਤਾਂ ਮੇਰੇ ਕੋਲ ਵੀ ਟੀ ਵੀ ਹੋਣਾ ਚਾਹੀਦਾ, ਸਾਡੇ ਗੁਆਂਢੀ ਕੋਲ ਵਧੀਆ ਕਾਰ, ਸਾਡੇ ਕੋਲ ਵੀ ਹੋਣੀ ਚਾਹੀਦੀ।
<laughs> ਜੀ। ਜੀ ਜੀ ਬਿਲਕੁਲ।
ਇਸੇ ਤਰ੍ਹਾਂ ਸਾਡੇ ਗੁਆਂਢੀਆਂ ਦੇ ਬੱਚੇ, ਸਾਡੇ ਰਿਸ਼ਤੇਦਾਰਾਂ ਦੇ ਬੱਚੇ ਬਾਹਰ ਗਏ ਆ ਅਤੇ ਅਸੀਂ ਵੀ ਬਾਹਰ ਜਾਣਾ।
ਹੂੰ। ਹੂੰ। ਜੀ।
ਕਈ ਪੇਰੈਂਟਸ ਖੁਸ਼ੀ ਨਾਲ ਭੇਜਦੇ ਆ, ਕਈ ਬੱਚੇ ਗਲ ਦੇ ਵਿੱਚ ਕਹਿੰਦੇ ਨਾ ਅੰਗੂਠਾ ਦੇ ਕੇ ਕਹਿੰਦੇ ਕਿ ਅਸੀਂ ਤਾਂ ਬਾਹਰ ਹੀ ਜਾਣਾ ਆ।
<laughs> ਜੀ ਜੀ ਬਿਲਕੁਲ।
ਉਹਨਾਂ ਨੂੰ ਲੱਗਦਾ ਕਿ ਬਾਹਰ ਜਾ ਕੇ ਭਵਿੱਖ ਸ਼ਾਇਦ ਅਸੀਂ ਜ਼ਿਆਦਾ ਵਧੀਆ ਆਪਣਾ ਬਣਾ ਸਕਦੇ ਹਾਂ।
ਹੂੰ। ਕਿਉਂਕਿ ਜਦੋਂ ਇੰਨੀ ਵਧੀਆ ਸਟੱਡੀ ਕਰਕੇ ਮਾਰਕਸ ਇੰਨੇ ਵਧੀਆ ਲੈ ਰਹੇ ਨੇ ਤਾਂ ਇੱਥੇ ਵੀ ਤਾਂ ਕੁਛ ਨਾ ਕੁਛ ਉਹ ਡਿਵੈਲਪ ਕਰ ਸਕਦੇ ਨੇ।
ਹਾਂ, ਪਰ ਹੁਣ ਬਾਹਰ ਜਾ ਕੇ ਵੀ ਸਰਵਾਈਵ ਕਰਨਾ ਜਿਹੜਾ ਅੱਗੇ ਵਾਂਗੂ ਸੌਖਾ ਨਹੀਂ ਰਿਹਾ।
ਔਖਾ ਹੋ ਗਿਆ ਜੀ। ਸਤਿ ਸ਼੍ਰੀ ਅਕਾਲ, ਆਰ ਪੀ ਡੀ ਚੌਵੀ ਤੁਸੀਂ ਦੇਖ ਰਹੇ ਹੋ, ਮੈਂ ਹਾਂ ਸਾਰਿਕਾ ਅਟਵਾਲ। ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਹੁਣੇ-ਹੁਣੇ ਦਸਵੀਂ ਤੇ ਬਾਰ੍ਹਵੀਂ ਦਾ ਜਿਹੜਾ ਰਿਜ਼ਲਟ ਹੈ ਉਹ ਨਿਕਲਿਆ ਹੈ। ਪੰਜਾਬ ਦੇ ਵਿੱਚ ਬੱਚਿਆਂ ਨੇ ਬਹੁਤ ਵਧੀਆ ਮਾਰਕਸ ਜਿਹੜੇ ਨੇ ਉਹ ਗ੍ਰਹਿਣ ਕੀਤੇ ਨੇ। ਦਸਵੀਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਬਹੁਤ ਵਧੀਆ ਮਾਰਕਸ ਜਿਹੜੇ ਨੇ ਉਹ ਹਾਸਲ ਕੀਤੇ ਨੇ। ਇਸ ਦੇ ਚਲਦੇ ਪਲੱਸ ਟੂ ਦੀ ਗੱਲ ਕਰੀਏ ਤਾਂ ਪਲੱਸ ਟੂ ਦੇ ਵਿੱਚ ਵੀ ਬੱਚਿਆਂ ਨੇ, ਸਪੈਸ਼ਲੀ ਕੁੜੀਆਂ ਦੀ ਗੱਲ ਕਰੀਏ ਤਾਂ ਕੁੜੀਆਂ ਨੇ ਬਹੁਤ ਵਧੀਆ ਮਾਰਕਸ ਜਿਹੜੇ ਨੇ ਉਹ ਹਾਸਲ ਕੀਤੇ ਨੇ। ਇਸ ਦੇ ਚਲਦੇ ਉਹਨਾਂ ਨੇ ਆਪਣੇ ਮਾਂ-ਬਾਪ ਦਾ, ਆਪਣੇ ਅਧਿਆਪਕਾਂ ਦਾ ਜਿਹੜਾ ਉਹ ਮਾਣ ਵਧਾਇਆ ਤੇ ਉਹਨਾਂ ਦਾ ਜਿਹੜਾ ਉਹਨਾਂ ਨੇ ਉਹਨਾਂ ਨੂੰ ਸੰਸਕਾਰ ਦਿੱਤੇ ਨੇ, ਉਹਨਾਂ ਨੂੰ ਜੋ ਪੜ੍ਹਾਈ ਨੂੰ ਲੈ ਕੇ ਜਿੰਨਾ ਕੁਝ ਵੀ ਉਹਨਾਂ ਨੇ ਸਿਖਾਇਆ ਉਹਦੇ ਤੇ ਉਹਨਾਂ ਨੇ ਬਹੁਤ ਮਾਣ ਜਿਹੜਾ ਹੈ ਉਹਨਾਂ ਨੂੰ ਮਹਿਸੂਸ ਕਰਾਇਆ। ਇਸੇ ਦੇ ਚਲਦੇ ਸਾਡੇ ਨਾਲ ਨੇ government senior secondary school Batala ਤੋਂ ਪੰਜਾਬੀ ਦੇ ਲੈਕਚਰਰ ਕੁਲਵਿੰਦਰ ਕੌਰ ਜੀ। ਜੀ ਆਇਆਂ ਨੂੰ ਆਖਦੇ ਹਾਂ ਪਹਿਲਾਂ।
ਨਮਸਕਾਰ ਜੀ।
ਜੀ। ਸੋ ਜਿਵੇਂ ਕਿ ਅਸੀਂ ਰਿਜ਼ਲਟ ਨੂੰ ਲੈ ਕੇ ਗੱਲਬਾਤ ਕਰ ਰਹੇ ਹਾਂ, ਜੇਕਰ ਤੁਹਾਡੇ ਸਕੂਲ ਦੀ ਗੱਲ ਕਰੀਏ, government senior school school Batala ਦੀ, ਤਾਂ ਦਸਵੀਂ ਤੇ ਬਾਰ੍ਹਵੀਂ ਦਾ ਜਿਹੜਾ ਰਿਜ਼ਲਟ ਹੈ ਬੱਚਿਆਂ ਦਾ ਕਿਹੋ ਜਿਹਾ ਰਿਹਾ, ਇਹ ਸਾਡੇ ਦਰਸ਼ਕਾਂ ਨੂੰ ਦੱਸੋ।
ਸਾਡੇ ਸਕੂਲ ਦਾ ਰਿਜ਼ਲਟ ਬਹੁਤ ਵਧੀਆ ਰਿਹਾ, ਸਾਰੇ ਬੱਚੇ ਪਾਸ ਹੈ।
ਜੀ। ਜੀ।
ਬਾਕੀ ਕਈਆਂ ਦੇ ਨੰਬਰ ਬਹੁਤ ਜ਼ਿਆਦਾ ਹੁੰਦੇ ਆ, ਕਈਆਂ ਦੇ ਥੋੜ੍ਹੇ ਘੱਟ ਜਾਂਦੇ ਆ, ਉਹ ਬੱਚਿਆਂ ਦੀ ਮਿਹਨਤ 'ਤੇ ਡਿਪੈਂਡ ਕਰਦਾ।
ਜੀ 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 ਬਿਲਕੁਲ।
ਬਾਕੀ ਜਿਸ ਤਰ੍ਹਾਂ ਪੰਜਾਬ ਦਾ ਰਿਜ਼ਲਟ ਹੈ, ਉਸੇ ਤਰ੍ਹਾਂ ਦਾ ਲਗਭਗ ਸਾਡਾ ਰਿਜ਼ਲਟ ਹੈ।
ਹੂੰ ਜੀ ਜੀ। ਕੁੜੀਆਂ ਦੀ ਅਸੀਂ ਗੱਲ ਕਰ ਰਹੇ ਹਾਂ ਤਾਂ ਕੁੜੀਆਂ ਨੇ ਸਭ ਤੋਂ ਜ਼ਿਆਦਾ ਮੱਲਾਂ ਮਾਰੀਆਂ ਨੇ ਇਸ ਵਾਰ, ਕਿਵੇਂ ਦੇਖਦੇ ਹੋ, ਮੁੰਡੇ ਕਿਉਂ ਇਸ ਵਾਰ ਪਿੱਛੇ ਰਹਿ ਗਏ?
ਵੈਸੇ ਕੁਝ ਸਾਲਾਂ ਤੋਂ ਆਪਾਂ ਪਿਛਲੇ ਕੁਝ ਸਾਲਾਂ ਤੋਂ ਦੇਖੀਏ ਤਾਂ ਕੁੜੀਆਂ ਹੀ ਅੱਗੇ ਹੁੰਦੀਆਂ, ਮੁੰਡਿਆਂ ਦਾ ਥੋੜ੍ਹਾ ਰੁਝਾਨ ਜਿਹੜਾ ਆ ਪੜ੍ਹਾਈ ਦੇ ਵੱਲ ਘੱਟ ਹੈ, ਉਹਨਾਂ ਦਾ ਜ਼ਿਆਦਾ ਮੋਬਾਈਲ ਦੇ ਵਿੱਚ ਬਿਜ਼ੀ ਹੋ ਜਾਂਦੇ ਆ।
ਜੀ ਜੀ। ਜੀ। ਹੂੰ
ਥੋੜ੍ਹਾ ਜਿਹਾ ਮੁੰਡਿਆਂ ਦਾ ਪੜ੍ਹਾਈ ਦੇ ਵਿੱਚ ਰੁਝਾਨ ਘਟਣ ਕਰਕੇ ਜਿਹੜਾ ਕੁੜੀਆਂ ਕਾਫੀ ਜਿਹੜੀਆਂ ਅੱਗੇ ਵੱਧਦੀਆਂ ਜਾ ਰਹੀਆਂ।
ਜੀ।
ਹਾਲਾਂਕਿ ਜੇ ਅਸੀਂ ਆਪਣੀਆਂ ਕਲਾਸਾਂ ਦੇ ਵਿੱਚ ਦੇਖੀਏ ਤਾਂ ਕੁੜੀਆਂ ਦੀ ਗਿਣਤੀ ਘੱਟ ਹੁੰਦੀ, ਮੁੰਡਿਆਂ ਦੀ ਗਿਣਤੀ ਜ਼ਿਆਦਾ ਹੁੰਦੀ ਹੈ, ਪਰ ਫਿਰ ਜਦੋਂ ਨੰਬਰ ਆਉਂਦੇ ਆ, ਰਿਜ਼ਲਟ ਆਉਂਦਾ, ਤਾਂ ਉਹਦੇ ਵਿੱਚ ਕੁੜੀਆਂ ਜਿਹੜੀਆਂ ਅੱਗੇ ਹੁੰਦੀਆਂ।
ਹੂੰ ਜੀ ਜੀ।
ਅਤੇ ਮੈਨੂੰ ਲੱਗਦਾ ਕਿ ਜੇ ਅਸੀਂ ਮੈਰਿਟ ਲਿਸਟ ਵੀ ਦੇਖੀਏ, ਚਾਹੇ ਅਸੀਂ ਅੱਠਵੀਂ ਦੀ ਦੇਖ ਲਈਏ, ਚਾਹੇ ਦਸਵੀਂ ਦੀ ਦੇਖ ਲਈਏ, ਚਾਹੇ ਬਾਰ੍ਹਵੀਂ ਦੀ ਦੇਖ ਲਈਏ, ਹਰ ਇੱਕ ਦੇ ਵਿੱਚ ਪਹਿਲੀਆਂ ਜਿਹੜੀਆਂ ਪੋਜੀਸ਼ਨਸ ਆ ਉਹ ਕੁੜੀਆਂ ਦੀਆਂ ਹੀ ਆ।
ਹੂੰ ਬਾਰ੍ਹਵੀਂ ਜੀ ਜੀ ਕੁੜੀਆਂ ਦੀਆਂ ਨੇ ਜੀ।
ਇਹ 'ਤੇ ਸਾਨੂੰ ਕੁੜੀਆਂ ਹੋਣ 'ਤੇ ਸਾਨੂੰ ਇਹ ਮਾਣ ਵੀ ਹੈ ਕਿ ਕੁੜੀਆਂ ਅੱਗੇ ਆ, ਪਰ ਮੁੰਡਿਆਂ ਨੂੰ ਵੀ ਅੱਗੇ ਹੋਣਾ ਚਾਹੀਦਾ।
ਹੂੰ ਮਾਣ ਮਹਿਸੂਸ ਹੁੰਦਾ ਹੈ ਜੀ। ਜੀ ਬਿਲਕੁਲ। ਇਸ ਦੇ ਚਲਦਿਆਂ ਮੈਂ ਅਗਲਾ ਸਵਾਲ ਕਰਨਾ ਚਾਹੂੰਗੀ, ਜੇਕਰ ਪੰਜਾਬੀ ਲੈਂਗੁਏਜ ਦੀ ਗੱਲ ਕਰੀਏ ਤਾਂ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ ਤੇ ਪੰਜਾਬੀ ਜਿਹੜੀ ਆ ਮਾਂ ਬੋਲੀ ਹੈ, ਤੇ ਇਸ ਦੇ ਵਿੱਚ ਅਕਸਰ ਖਬਰਾਂ ਦੇ ਵਿੱਚ ਇਸ ਅਸੀਂ ਸੁਣਿਆ ਹੈ ਕਿ ਪੰਜਾਬੀ ਦੇ ਵਿੱਚ ਬੱਚਿਆਂ ਨੇ ਬਹੁਤ ਘੱਟ ਅੰਕ ਜਿਹੜੇ ਨੇ ਉਹ ਹਾਸਲ ਕੀਤੇ ਨੇ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਮੈਂ ਵੀ ਵੈਸੇ ਤਾਂ ਮੈਂ ਤਾਂ ਸਿਰਫ ਆਪਣੇ ਸਕੂਲ ਦਾ ਰਿਜ਼ਲਟ ਦੇਖਦੀ ਜਾਂ ਆਸੇ ਪਾਸੇ ਦੇ ਸਕੂਲਾਂ ਦਾ ਰਿਜ਼ਲਟ ਦੇਖਦੀ ਹਾਂ, ਪਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਖਬਰਾਂ 'ਚ ਪੜ੍ਹਿਆ, ਅਖਬਾਰਾਂ 'ਚ ਪੜ੍ਹਿਆ, ਸੁਰਖੀਆਂ 'ਚ ਰਿਹਾ ਕਿ ਪੰਜਾਬੀ ਦਾ ਜਿਹੜਾ ਰਿਜ਼ਲਟ ਹੈ ਉਹ ਘੱਟ ਆਇਆ, ਉਹਦੇ ਵਿੱਚ ਥੋੜ੍ਹਾ ਇਹਦਾ ਜਵਾਬ ਦੇਣਾ ਥੋੜ੍ਹਾ ਜਿਹਾ ਟੇਢਾ ਮੇਢਾ ਹੈ ਕਿ ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ ਅਤੇ ਪੰਜਾਬੀ ਸਾਨੂੰ ਆਉਣੀ ਚਾਹੀਦੀ ਹੈ, ਪਰ ਨਹੀਂ ਆਉਂਦੀ, ਕਿਉਂਕਿ ਜਿਹੜੇ ਪੰਜਾਬੀ ਲੋਕ ਹੈ, ਅਸੀਂ ਵੀ ਪੰਜਾਬੀ ਤੋਂ, ਆਪਣੀ ਮਾਂ ਬੋਲੀ ਤੋਂ ਥੋੜ੍ਹਾ ਜਿਹਾ ਅਸੀਂ ਉਹਨੂੰ ਪਿੱਠ ਦਿਖਾ ਰਹੇ ਹਾਂ ਮਾਂ ਬੋਲੀ ਨੂੰ।
ਜੀ। ਹੂੰ ਜੀ। ਹੂੰ ਜੀ ਬਿਲਕੁਲ ਜੀ ਜੀ। ਹੂੰ ਬਿਲਕੁਲ ਬਿਲਕੁਲ ਜੀ। ਹੂੰ ਹੂੰ ਜੀ।
ਅਤੇ ਦੂਸਰੀ ਗੱਲ, ਇੱਕ ਕਾਰਨ ਇਹ ਵੀ ਹੈ ਕਿ ਜੇ ਅਸੀਂ ਮੈਂ ਆਪਣੇ ਸਰਕਾਰੀ ਸਕੂਲਾਂ ਦੀ ਗੱਲ ਕਰਾਂ, ਪ੍ਰਾਈ ਪ੍ਰਾਈਵੇਟ ਦੀ ਵੀ ਵਿੱਚ ਹੀ, ਅਤੇ ਸਾਡੇ ਸਕੂਲਾਂ ਦੇ ਵਿੱਚ ਬਹੁਤੀ ਗਿਣਤੀ ਜਿਹੜੀ ਹੈ ਯੂਪੀ ਬਿਹਾਰ ਦੇ ਬੱਚਿਆਂ ਦੀ ਵੱਧ ਗਈ ਹੈ।
ਜੀ। ਜੀ। ਹੂੰ ਜੀ।
ਪੰਜਾਬੀ ਬੱਚਿਆਂ ਦੀ ਗਿਣਤੀ ਘੱਟਦੀ ਜਾ ਰਹੀ, ਯੂਪੀ ਬਿਹਾਰ ਦੇ ਬੱਚਿਆਂ ਦੀ ਗਿਣਤੀ ਵਧਣ ਕਰਕੇ ਉਹਨਾਂ ਨੂੰ ਪੰਜਾਬੀ ਸਿਖਾਉਣੀ, ਪੰਜਾਬੀ ਪੜ੍ਹਾਉਣੀ ਜਿਹੜੀ ਆ ਥੋੜ੍ਹਾ ਮੁਸ਼ਕਿਲ ਹੋ ਗਿਆ ਸਾਡੇ ਲਈ ਵੀ ਅਤੇ ਬੱਚਿਆਂ ਲਈ ਵੀ ਥੋੜ੍ਹਾ ਮੁਸ਼ਕਿਲ ਹੁੰਦਾ, ਕਿਉਂਕਿ ਮਾਂ ਬੋਲੀ ਜਿਹੜੀ ਉਹਨਾਂ ਦੀ ਆਪਣੀ ਹੈ, ਪੰਜਾਬ ਦੀ ਮਾਂ ਬੋਲੀ, ਦੂਸਰੀ ਬੋਲੀ ਨੂੰ ਸਿੱਖਣ ਲਈ ਥੋੜ੍ਹਾ ਟਾਈਮ ਤਾਂ ਲੱਗਦਾ ਆ।
ਜੀ। ਉਹਨਾਂ ਲਈ ਵੀ ਜੀ। ਹੂੰ ਜੀ।
ਇਸ ਕਰਕੇ ਪੰਜਾਬੀ ਦੇ ਵਿੱਚੋਂ ਮੈਨੂੰ ਲੱਗਦਾ ਕਿ ਨੰਬਰ ਜਿਹੜੇ ਆ ਇਸ ਕਰਕੇ ਘਟੇ ਆ, ਅਤੇ ਪਰ ਬੱਚਿਆਂ ਵੱਲੋਂ ਜਾਂ ਟੀਚਰਸ ਵੱਲੋਂ ਕੋਈ ਮਿਹਨਤ ਦੀ ਕੋਈ ਘਾਟ ਨਹੀਂ ਆ।
ਹੂੰ ਜੀ ਜੀ ਬਿਲਕੁਲ। ਇਸ ਦੇ ਚਲਦਿਆਂ ਅਕਸਰ ਬੱਚੇ ਹੁਣ ਕੋਈ ਜ਼ਿਆਦਾ ਮਾਰਕਸ ਲੈ ਰਹੇ ਨੇ, ਕੋਈ ਘੱਟ ਅੰਕ ਦੇ ਨਾਲ ਸਫਲਤਾ ਹਾਸਲ ਕਰ ਰਹੇ ਨੇ, ਤੇ ਟੀਚਰ ਤਾਂ ਸਭ ਨੂੰ ਬਰਾਬਰਤਾ ਦੇ ਨਾਲ ਜਿਹੜਾ ਹੈ ਉਹ ਸਟੱਡੀ ਕਰਵਾਉਂਦਾ ਹੈ, ਤੇ ਬੱਚੇ ਕਿਉਂ ਇਸ ਤਰ੍ਹਾਂ, ਮਤਲਬ ਕੋਈ ਜ਼ਿਆਦਾ ਮਾਰਕਸ ਲੈ ਰਹੇ ਨੇ, ਕੋਈ ਘੱਟ ਲੈ ਰਹੇ ਨੇ, ਕਿਵੇਂ ਦੇਖਦੇ ਹੋ?
ਦੇਖੋ, ਕਲਾਸ ਦੇ ਵਿੱਚ ਜੇ ਸਾਡੀ ਕਲਾਸ ਦੇ ਵਿੱਚ ਅਸੀਂ ਮੰਨ ਕੇ ਚੱਲੀਏ ਕਿ ਪੰਜਾਹ ਬੱਚੇ ਹੈ, ਪੰਜਾਹ ਬੱਚਿਆਂ ਨੂੰ ਟੀਚਰ ਬਰਾਬਰ ਬੋਲ ਰਿਹਾ, ਬਰਾਬਰ ਹੀ ਬਲੈਕ ਬੋਰਡ ਤੇ ਲਿਖ ਰਿਹਾ, ਬਰਾਬਰ ਉਹਨਾਂ ਨੂੰ ਕਿਤਾਬਾਂ ਪੜ੍ਹਾ ਰਿਹਾ, ਪਰ ਇਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਸੁਣਨ 'ਚ ਕਮੀ ਹੈ।
ਹੂੰ ਜੀ ਜੀ
ਟੀਚਰ ਦੇ ਕਹਿਣ 'ਚ ਕੋਈ ਕਮੀ ਨਹੀਂ ਹੈ, ਬੱਚਿਆਂ ਦੇ ਸੁਣਨ 'ਚ ਕਮੀ ਆ, ਬੱਚੇ ਥੋੜ੍ਹੀ ਅਣਗਹਿਲੀ ਵਰਤ ਲੈਂਦੇ ਆ, ਜਾਂ ਉਹਨਾਂ ਦੇ ਮਾਪਿਆਂ ਦੇ ਵਿੱਚ ਵੀ ਥੋੜ੍ਹੀ ਕਮੀ ਹੋ ਸਕਦੀ ਹੈ ਕਿ ਉਹ ਵੀ ਆਪਣੇ ਬੱਚਿਆਂ ਵੱਲ ਬਹੁਤਾ ਧਿਆਨ ਨਹੀਂ ਦਿੰਦੇ।
ਹੂੰ ਜੀ। ਹੂੰ
ਉਹਦੇ ਕਰਕੇ ਹੀ ਕਈ ਬੱਚੇ ਤਾਂ ਬਹੁਤ ਉਸੇ ਟੀਚਰ ਦੇ ਪੜ੍ਹਾਏ ਹੋਏ ਬੱਚੇ ਬਹੁਤ ਅੱਗੇ ਲੰਘ ਜਾਂਦੇ ਆ ਤਾਂ ਕਈ ਜਿਹੜੇ ਬੱਚੇ ਆ ਉਹ ਪਿੱਛੇ ਰਹਿ ਜਾਂਦੇ ਆ।
ਜੀ। ਜੀ ਬਿਲਕੁਲ। ਸਰਕਾਰੀ ਤੇ ਪ੍ਰਾਈਵੇਟ ਸਕੂਲ ਅਸੀਂ ਦੋਨਾਂ ਦੀ ਗੱਲ ਕਰੀਏ ਤਾਂ ਰਿਜ਼ਲਟ ਦੋਨਾਂ ਦਾ ਕਿਸ ਤਰ੍ਹਾਂ ਦਾ ਰਿਹਾ? ਕਿ ਸਰਕਾਰੀ ਸਕੂਲ ਦਾ ਹੀ ਜ਼ਿਆਦਾ ਵਧੀਆ ਰਿਹਾ ਜਾਂ ਪ੍ਰਾਈਵੇਟ ਸਕੂਲਾਂ ਦਾ ਵਧੀਆ ਰਿਹਾ? ਦੋਨਾਂ ਦੇ ਵਿੱਚ ਕੀ ਡਿਫਰੈਂਸ ਹੈਗਾ?
ਮੈਂ ਥੋੜ੍ਹਾ ਐਨਾਲਿਸਿਸ ਕੀਤਾ ਰਿਜ਼ਲਟ ਦਾ ਜਦੋਂ ਤੁਹਾਡਾ ਫੋਨ ਆਇਆ ਕਿ ਇਸ ਗੱਲ 'ਤੇ ਆਪਾਂ ਚਰਚਾ ਕਰਨੀ ਆ, ਤੇ ਮੈਂ ਦੇਖਿਆ ਕਿ ਪ੍ਰਾਈਵੇਟ ਸਕੂਲ ਦਾ ਤੇ ਸਰਕਾਰੀ ਸਕੂਲਾਂ ਦਾ ਰਿਜ਼ਲਟ ਦਾ ਕੋਈ ਬਹੁਤਾ ਫਰਕ ਨਹੀਂ ਹੈਗਾ।
ਜੀ। ਹੂੰ ਜੀ।
ਜੇ ਅਸੀਂ ਪਰਸੈਂਟੇਜ ਨੂੰ ਲੈ ਕੇ ਚੱਲੀਏ ਤਾਂ ਕੋਈ ਬਹੁਤਾ ਫਰਕ ਨਹੀਂ ਹੈਗਾ।
ਹੂੰ
ਕਈਆਂ ਦੇ ਵਿੱਚ ਜਿਹੜਾ ਆ ਸਰਕਾਰੀ ਸਕੂਲ ਅੱਗੇ ਆ, ਪ੍ਰਾਈਵੇਟ ਸਕੂਲ ਪਿੱਛੇ ਆ, ਤੇ ਕਈ ਥਾਵਾਂ ਦੇ ਉੱਤੇ ਕਈ ਸਬਜੈਕਟ ਦੇ ਵਿੱਚ ਜਿਹੜੇ ਪ੍ਰਾਈਵੇਟ ਅੱਗੇ ਆ ਤੇ ਸਰਕਾਰੀ ਪਿੱਛੇ ਆ, ਪਰ ਬਹੁਤਾ ਉੱਨੀ ਇੱਕੀ ਦਾ ਫਰਕ ਆ, ਬਹੁਤ ਜ਼ਿਆਦਾ ਫਰਕ ਨਹੀਂ ਆ।
ਜੀ। ਹੂੰ ਜੀ। ਹੂੰ ਜੀ।
ਹੁਣ ਉਹ ਜ਼ਮਾਨਾ ਨਹੀਂ ਰਿਹਾ ਕਿ ਹਾਂ ਕਿ ਜਿਹੜੇ ਸਰਕਾਰੀ ਸਕੂਲ ਦੇ ਬੱਚੇ ਪਿੱਛੇ ਰਹਿ ਗਏ ਜਾਂ ਪ੍ਰਾਈਵੇਟ ਦੇ ਅੱਗੇ ਚਲੇ ਗਏ।
ਕਿ ਸਰਕਾਰੀ ਪਿੱਛੇ ਰਹਿ ਗਏ ਨੇ। ਜੀ। ਹੂੰ
ਤੇ ਮੈਂ ਇੱਕ ਇੱਥੇ ਤੁਸੀਂ ਹੁਣ ਪ੍ਰਾਈਵੇਟ ਤੇ ਸਰਕਾਰੀ ਦਾ ਕੰਪੈਰੀਜ਼ਨ ਕੀਤਾ, ਤੇ ਮੈਂ ਇੱਥੇ ਇੱਕ ਗੱਲ ਕਹਿਣਾ ਚਾਹੂੰਗੀ ਕਿ ਸਾਡੇ ਕੋਲ ਜਿੱਦਾਂ ਅੱਜ ਕੱਲ੍ਹ ਐਡਮਿਸ਼ਨ ਚੱਲ ਰਹੀਆਂ ਪਲੱਸ ਵਨ ਦੀਆਂ, ਹੈ ਨਾ, ਤੇ ਨਾਈਨਥ ਦੀਆਂ ਚੱਲ ਰਹੀਆਂ ਪੋਜੀਸ਼ਨ ਐਡਮਿਸ਼ਨਸ, ਤੇ ਬਹੁਤ ਸਾਰੇ ਪ੍ਰਾਈਵੇਟ ਸਕੂਲਾਂ ਤੋਂ ਬੱਚੇ ਵੀ ਸਾਡੇ ਕੋਲ ਆ ਰਹੇ ਆ।
ਜੀ ਜੀ ਜੀ।
ਤੇ ਮੈਂ ਬੱਚਿਆਂ ਨੂੰ ਕਿਹਾ ਕਿ ਤੁਸੀਂ ਨਾ ਪਹਿਲਾਂ, ਕਿਉਂਕਿ ਮੈਂ ਇੱਕ ਪੰਜਾਬੀ ਦੀ ਅਧਿਆਪਕ ਹਾਂ, ਹੈ ਨਾ, ਤੇ ਮੈਂ ਕਿਹਾ ਪਹਿਲਾਂ ਮੈਂ ਟੈਸਟ ਲੈਣਾ ਤੇ ਮੈਂ ਪੰਜਾਬੀ ਤੇ ਇੰਗਲਿਸ਼ ਦਾ ਜ਼ਿਆਦਾਤਰ ਟੈਸਟ ਲੈਂਦੀ, ਉਹ ਤੋਂ ਹੀ ਪਤਾ ਲੱਗ ਜਾਂਦਾ ਕਿ ਬੱਚਾ ਨਾ ਕੀ ਕਰ ਸਕਦਾ ਆ।
ਹੂੰ ਜੀ। ਹੂੰ ਜੀ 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 ਜੀ। ਹੂੰ
ਤੇ ਮੈਂ ਦੇਖਿਆ ਕਿ ਜਿਹੜੇ ਹਲੇ ਸਰਕਾਰੀ ਸਕੂਲ ਤੋਂ ਬੱਚੇ ਆਏ ਆ, ਉਹ ਪੰਜਾਬੀ ਲਿਖਦੇ ਆ, ਵਧੀਆ ਲਿਖਦੇ ਆ, ਇੰਗਲਿਸ਼ ਵਿੱਚ ਵੀ ਜੋ ਉਹਨਾਂ ਨੂੰ ਕਿਹਾ ਗਿਆ ਉਹ ਲਿਖਦੇ ਆ।
ਹੂੰ ਜੀ। ਹੂੰ
ਪ੍ਰਾਈਵੇਟ ਸਕੂਲ ਵਾਲੇ ਤਾਂ ਕਈ ਬੱਚੇ ਇਹੋ ਜਿਹੇ ਆ ਕਿ ਉਹਨਾਂ ਨੂੰ ਪੰਜਾਬੀ ਲਿਖਣੀ ਨਹੀਂ ਆਉਂਦੀ।
ਨਹੀਂ ਆਉਂਦੀ ਜੀ।
ਪੜ੍ਹਾ ਕੇ ਤਾਂ ਮੈਂ ਦੇਖੀ ਨਹੀਂ, ਮੈਂ ਐਵੇਂ ਝੂਠ ਨਹੀਂ ਬੋਲਣਾ, ਪਰ ਮੈਂ ਲਿਖਾ ਕੇ ਦੇਖਿਆ ਕਿ ਉਹਨਾਂ ਨੂੰ ਲਿਖਣਾ ਹੀ ਨਹੀਂ ਆਉਂਦਾ।
ਹੂੰ ਜੀ।
ਇੱਕ ਤਾਂ ਬੱਚਾ ਪਲੱਸ ਵਨ ਦੇ ਵਿੱਚ ਮੇਰੇ ਕੋਲ ਪ੍ਰਾਈਵੇਟ ਸਕੂਲ ਦਾ ਇਹੋ ਜਿਹਾ ਆਇਆ ਕਿ ਉਹ ਇੱਕ ਵਾਕ ਵੀ ਨਹੀਂ ਲਿਖ ਸਕਿਆ।
ਹੂੰ ਜੀ। ਹੂੰ
ਇਸ ਕਰਕੇ ਇਹ ਇੱਕ ਲੋਕਾਂ ਦੀਆਂ ਅੱਖਾਂ ਦਾ ਇੱਕ ਛਲਾਵਾ ਆ, ਧੋਖਾ ਆ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਜ਼ਿਆਦਾ ਬੱਚੇ ਮਿਹਨਤ ਕਰਦੇ, ਇੱਦਾਂ ਦਾ ਨਹੀਂ ਹੈ।
ਜੀ। ਜੀ। ਇਸੇ ਤਰ੍ਹਾਂ ਜਿੱਦਾਂ ਆਪਾਂ ਕਹਿੰਦੇ ਸੀ ਕਿ ਸਰਕਾਰੀ ਸਕੂਲ ਪਿੱਛੇ ਰਹਿ ਗਏ ਨੇ ਤੇ ਪ੍ਰਾਈਵੇਟ ਸਕੂਲ ਜਿਹੜੇ ਨੇ ਉਹ ਕਾਫੀ ਅੱਗੇ ਨੇ, ਤੇ ਆਪਾਂ ਇਹ ਵੀ ਸਵਾਲ ਕਰਦੇ ਹਾਂ ਕਿ ਜੋ ਗਵਰਨਮੈਂਟ EMPLOYEES ਨੇ ਉਹ ਆਪਣੇ ਬੱਚਿਆਂ ਨੂੰ ਅਕਸਰ ਪ੍ਰਾਈਵੇਟ ਸਕੂਲਾਂ ਦੇ ਵਿੱਚ ਪਾਉਂਦੇ ਨੇ, ਲੇਕਿਨ ਸੁਣਨ ਦੇ ਵਿੱਚ ਆਇਆ ਹੈ ਕਿ ਉਹੀ ਆਪਣੇ ਬੱਚਿਆਂ ਨੂੰ ਜਿਹੜਾ ਪ੍ਰਾਈਵੇਟ ਸਕੂਲਾਂ ਤੋਂ ਕੱਢ ਕੇ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਪਾ ਰਹੇ ਨੇ, ਕਿਵੇਂ ਦੇਖਦੇ ਹੋ?
ਹਾਂਜੀ, ਬਿਲਕੁਲ, ਇਹ ਇੱਕ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ।
ਜੀ।
ਐਵੇਂ ਇੱਕ ਸਟੇਟਸ ਸਿੰਬਲ ਬਣ ਗਿਆ ਕਿ ਬੱਚੇ ਕਿੱਥੇ ਪੜ੍ਹਦੇ ਆ, ਜਦੋਂ ਕੋਈ ਪੁੱਛਦਾ ਆ ਤੇ ਉਹ ਉਸ ਪ੍ਰਾਈਵੇਟ ਸਕੂਲ 'ਚ ਪੜ੍ਹਦੇ ਆ, ਵਧੀਆ ਸਕੂਲਾਂ ਦਾ ਨਾਮ ਲਿਆ ਜਾਂਦਾ।
ਹੂੰ ਜੀ।
ਇੱਥੋਂ ਤੱਕ ਕਿ ਕਈ ਕਈਆਂ ਦੇ ਬੱਚੇ ਪੜ੍ਹਦੇ ਕਿਸੇ ਹੋਰ ਸਕੂਲ 'ਚ ਹੁੰਦੇ, ਵਧੀਆ ਸਕੂਲ ਦਾ ਨਾਮ ਲੈਂਦੇ ਆ। ਕਿਉਂ? ਸਿਰਫ ਇੱਕ ਸਟੇਟਸ ਸਿੰਬਲ।
ਜੀ।
ਮਤਲਬ ਕਿ ਪ੍ਰਾਈਵੇਟ ਸਕੂਲ ਨੂੰ ਇੱਕ ਸਟੇਟਸ ਸਿੰਬਲ ਸਮਝ ਲਿਆ ਜਾਂਦਾ ਅਤੇ ਪਰ ਹੁਣ ਅਸੀਂ ਸਰਕਾਰੀ ਸਕੂਲਾਂ ਨੇ ਹੀ ਇੱਕ ਇਹ ਲਹਿਰ ਚਲਾਈ ਆ ਕਿ ਅਸੀਂ ਆਪਣੇ ਬੱਚੇ ਜਿਹੜੇ ਆ ਉਹ ਵੀ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਵਾਂਗੇ।
ਹੂੰ।
ਮੇਰਾ ਆਪਣਾ ਬੇਟਾ ਵੀ ਨਵੋਦਿਆ ਸਕੂਲ ਦੇ ਵਿੱਚ ਪੜ੍ਹਿਆ, ਉਹ ਕਿ ਸੈਂਟਰ ਸਕੂਲ ਦਾ ਸੀ ਬੀ ਐਸ ਈ ਵੱਲੋਂ ਹੁੰਦਾ, ਅਤੇ ਉੱਥੇ ਪੜ੍ਹਿਆ।
ਜੀ ਜੀ। ਹੂੰ।
ਅਤੇ ਹੁਣ ਇੱਕ ਇਹ ਚੱਲੀ ਆ ਗੱਲ ਕਿ ਅਸੀਂ ਆਪਣੇ ਜਿਹੜੇ ਬੱਚੇ ਆ, ਟੀਚਰਸ ਨੇ ਤਾਂ ਆਪਣੇ ਬੱਚੇ ਜਿਹੜੇ ਆ ਸਰਕਾਰੀ ਸਕੂਲਾਂ ਦੇ ਵਿੱਚ ਲਗਾਉਣੇ ਸ਼ੁਰੂ ਕਰ ਲਏ।
ਜੀ ਜੀ। ਸਟੱਡੀ ਤੋਂ ਇਲਾਵਾ ਵੀ ਜੇਕਰ ਗਵਰਨਮੈਂਟ ਸਕੂਲ ਦੇ ਵਿੱਚ ਗੱਲ ਕਰੀਏ ਤਾਂ ਕੀ ਕੀ ਪ੍ਰੈਕਟੀਕਲ ਚੀਜ਼ਾਂ ਜਿਹੜੀਆਂ ਨੇ ਉਹ ਬੱਚਿਆਂ ਨੂੰ ਸਿਖਾਈਆਂ ਜਾਂਦੀਆਂ ਨੇ, ਕਿਸ ਤਰ੍ਹਾਂ ਦੀ ਸਹੂਲਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਐਕਸਟਰਾ ਆਪਾਂ ਕਹਿ ਸਕਦੇ ਹਾਂ ਉਹ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ ਨੇ?
ਸਭ ਤੋਂ ਪਹਿਲਾਂ ਤਾਂ ਲੈਬ ਸਾਡੇ ਕੋਲ ਬਹੁਤ ਵਧੀਆ, ਲਗਭਗ ਸਾਰੇ ਸਕੂਲਾਂ ਦੇ ਵਿੱਚ ਲੈਬ ਜਿਹੜੀਆਂ ਸਾਇੰਸ ਲੈਬ, ਕੰਪਿਊਟਰ ਲੈਬ, ਇਹ ਸਾਰੀਆਂ ਬਹੁਤ ਵਧੀਆ, ਇਨਫਰਾਸਟਰਕਚਰ ਉਹਨਾਂ ਦਾ ਬੜਾ ਵਧੀਆ ਆ।
ਜੀ। ਹੂੰ। ਜੀ।
ਕੰਪਿਊਟਰ ਟੀਚਰ ਹੈ, ਸਾਰੇ ਸਾਇੰਸ ਦੇ ਟੀਚਰ ਹੈ, ਸਾਰਾ ਸਮਾਨ ਜਿਹੜਾ ਸਾਨੂੰ ਗ੍ਰਾਂਟ ਆਉਂਦੀ ਸਰਕਾਰ ਵੱਲੋਂ ਅਤੇ ਵਧੀਆ ਕੁਆਲਿਟੀ ਦਾ ਜਿਹੜਾ ਸਮਾਨ ਅਸੀਂ ਲਿਆਂਦੇ ਹਾਂ ਤਾਂ ਕਿ ਬੱਚੇ ਸਿੱਖ ਸਕਣ।
ਹੂੰ। ਜੀ। ਹੂੰ।
ਇੱਕ ਸਰਕਾਰੀ ਸਕੂਲਾਂ ਦੇ ਵਿੱਚ ਐਨ ਐਸ ਕਿਊ ਐਫ ਜਿਹੜਾ ਟਰੇਡ ਚੱਲਦੀ ਹੈ ਜਾਂ ਵੋਕੇਸ਼ਨਲ ਟਰੇਡ ਚੱਲਦੀ ਬਹੁਤ ਸਾਰੇ ਸਕੂਲਾਂ ਦੇ ਵਿੱਚ, ਤਾਂ ਉਹਦੇ ਵਿੱਚ ਇਹ ਹੁੰਦਾ ਕਿ ਬੱਚਿਆਂ ਨੂੰ ਜਿਹੜਾ ਹੱਥੀਂ ਕੰਮ ਸਿਖਾਇਆ ਜਾਵੇ, ਕਿਉਂਕਿ ਥਰੈਟੀਕਲੀ ਕੰਮ ਵੀ ਆਉਂਦਾ ਆ ਪਰ ਪ੍ਰੈਕਟੀਕਲੀ ਕੰਮ ਵੀ ਆਉਣਾ ਜ਼ਰੂਰੀ ਆ।
ਜੀ। ਹੂੰ। ਹੂੰ। ਜੀ ਜੀ।
ਅਤੇ ਇਸ ਤਰ੍ਹਾਂ ਦੇ ਟਰੇਡ ਵੀ ਚੱਲ ਰਹੇ ਆ, ਉਹਨਾਂ ਦੀਆਂ ਲੈਬਸ ਬਹੁਤ ਸੋਹਣੀਆਂ ਲੈਬਸ ਆ।
ਬਿਲਕੁਲ ਜੀ ਜੀ। ਹੂੰ। ਜੀ।
ਜੇ ਤੁਸੀਂ ਕਿਤੇ ਦੇਖੋ ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ, ਜਿੱਥੇ ਬਿਊਟੀ ਐਂਡ ਵੈਲਨੈਸ ਦੇ ਕੋਰਸ ਚੱਲਦੇ ਆ ਐਨ ਐਸ ਕਿਊ ਐਫ ਦੇ ਵਿੱਚ, ਉਹਨਾਂ ਦੀਆਂ ਲੈਬਸ ਬਹੁਤ, ਉਹਨਾਂ ਦੇ ਜਿਹੜੇ ਬਿਊਟੀ ਪਾਰਲਰ ਬਣਾਏ ਹੋਏ, ਜਿਹੜੇ ਬਾਜ਼ਾਰ ਦੇ ਵਿੱਚ ਜਿੱਥੇ ਅਸੀਂ ਬਿਊਟੀ ਪਾਰਲਰ ਜਾਂਦੇ ਉਹਨਾਂ ਨਾਲੋਂ ਵੀ ਜ਼ਿਆਦਾ ਸੋਹਣੇ ਆ, ਹੈ ਨਾ।
ਹੂੰ। ਜੀ। ਹੂੰ।
ਅਪੈਰਲ ਦਾ ਆ, ਫਿਰ ਹੈਲਥ ਕੇਅਰ ਦਾ ਆ, ਬਹੁਤ ਹੀ ਵਧੀਆ ਵਧੀਆ ਸਮਾਨ ਹੈ।
ਜੀ।
ਸਾਡੇ ਸਕੂਲ ਦੇ ਵਿੱਚ ਜਿੱਦਾਂ I T lab ਹੈ, I T lab ਦੇ ਵਿੱਚ ਬਕਾਇਦਾ ਤੌਰ 'ਤੇ ਕੰਪਿਊਟਰ ਹੈ, ਬੱਚਿਆਂ ਨੂੰ ਸਿਟਿੰਗ ਪਲਾਨ ਜਿਹੜਾ ਬੜਾ ਵਧੀਆ ਹੁੰਦਾ ਆ।
ਜੀ। ਹੂੰ। ਜੀ।
ਮਤਲਬ ਕਿ ਇਸ ਤਰ੍ਹਾਂ ਦੇ ਕਾਫੀ ਲੈਬ ਜਿਹੜੀਆਂ ਸਾਡੇ ਸਕੂਲਾਂ ਵਿੱਚ, ਲਾਇਬ੍ਰੇਰੀਜ਼ ਬਹੁਤ ਵਧੀਆ ਬਣਾਈਆਂ ਗਈਆਂ।
ਹੂੰ ਹੂੰ। ਜੀ ਜੀ ਬਿਲਕੁਲ। ਬੱਚੇ, ਜਿਵੇਂ ਤੁਸੀਂ ਆਪਣੇ ਸਕੂਲ ਦੀ ਵੀ ਗੱਲ ਕੀਤੀ ਹੈ, ਬਹੁਤ ਵਧੀਆ ਮਾਰਕਸ ਲਏ ਨੇ ਉਹਨਾਂ ਨੇ, ਹਰ ਇੱਕ ਸਬਜੈਕਟ ਦੇ ਵਿੱਚ ਅੱਗੇ ਨੇ, ਕੁੜੀਆਂ ਸਪੈਸ਼ਲੀ ਅੱਗੇ ਨੇ। ਸੋ ਇਸ ਦੇ ਚਲਦੇ ਮੈਂ ਪੁੱਛਣਾ ਚਾਹਾਂਗੀ ਕਿ ਕਿਸ ਤਰ੍ਹਾਂ ਤੁਸੀਂ ਬੱਚਿਆਂ ਨੂੰ ਜਿਹੜਾ ਹੈ ਉਹ ਐਜੂਕੇਸ਼ਨ ਦੇ ਲਈ ਟ੍ਰੇਨ ਕੀਤਾ, ਮਤਲਬ ਕਿ ਕਿੰਨਾ ਕੁ ਸਮਾਂ ਬੱਚਿਆਂ ਨੂੰ ਜਿਹੜਾ ਹੈ ਉਹ ਆਪਣੀ ਸਟੱਡੀ ਦੇ ਲਈ ਦੇਣਾ ਚਾਹੀਦਾ, ਕਿੰਨਾ ਕੁ ਇਨਫ ਹੈ ਜੋ ਕਿ ਉਹਨਾਂ ਦੀ ਸਟੱਡੀ ਦੇ ਲਈ ਬੈਸਟ ਮੰਨਿਆ ਜਾ ਸਕਦਾ ਹੈ?
ਵੈਸੇ ਤਾਂ ਅਸੀਂ ਜਿਹੜੇ ਇੱਕ ਐਵਰੇਜ ਬੱਚਾ ਹੁੰਦਾ ਨਾ, ਉਹਨੂੰ ਅਸੀਂ ਅਕਸਰ ਅਕਸਰ ਟੀਚਰ ਕਹਿੰਦੇ ਆ ਕਿ ਬੇਟਾ ਜੇ ਤੁਸੀਂ ਕਲਾਸ ਵਿੱਚ ਟੀਚਰ ਦੀ ਗੱਲ ਧਿਆਨ ਨਾਲ ਸੁਣ ਲਓ ਨਾ, ਤੇ ਤੁਹਾਨੂੰ ਘਰ ਜਾ ਕੇ ਪੜ੍ਹਨ ਦੀ ਲੋੜ ਨਹੀਂ ਆ।
ਜੀ। ਹੂੰ। ਜੀ। ਪੜ੍ਹਨ ਦੀ ਲੋੜ, ਜੀ ਬਿਲਕੁਲ ਬਿਲਕੁਲ ਕਿਹਾ ਜਾਂਦਾ ਜੀ।
ਇਹ ਐਵਰੇਜ ਬੱਚੇ ਲਈ ਹੈ। ਪਰ ਜਿਨ੍ਹਾਂ ਬੱਚਿਆਂ ਨੇ ਮੈਰਿਟ ਵਿੱਚ ਆਉਣਾ ਆ ਜਾਂ ਬਹੁਤ ਅੱਛੇ ਨੰਬਰ ਲੈਣੇ ਆ, ਤੇ ਉਹਨਾਂ ਦੇ ਲਈ ਤਾਂ ਇੱਕ ਟਾਈਮ ਟੇਬਲ ਜਿਹੜਾ ਆ ਉਹ ਮਸਟ ਹੈ।
ਹੂੰ। ਜੀ। ਹੂੰ।
ਅਸੀਂ ਸਭ ਤੋਂ ਪਹਿਲਾਂ ਬੱਚੇ ਨੂੰ ਜਦੋਂ ਉਹਨਾਂ ਦੀ ਨਵੀਂ ਐਡਮਿਸ਼ਨ ਹੁੰਦੀ ਹੈ ਤਾਂ ਅਸੀਂ ਇਹੀ ਕਹਿੰਦੇ ਕਿ ਬੇਟਾ ਆਪਣਾ ਟਾਈਮ ਟੇਬਲ ਬਣਾਓ, ਆਪਣੇ ਟਾਈਮ ਟੇਬਲ ਮੁਤਾਬਕ ਜਿਹੜੀ ਤੁਸੀਂ ਆਪਣੀ ਸਟੱਡੀ ਕਰਨੀ ਸ਼ੁਰੂ ਕਰੋ।
ਹੂੰ। ਜੀ।
ਤੁਹਾਨੂੰ ਜਿਹੜਾ ਔਖਾ ਸਬਜੈਕਟ ਲੱਗਦਾ ਉਹਨੂੰ ਜ਼ਿਆਦਾ ਟਾਈਮ ਦਿਓ, ਜਿਹੜਾ ਸੌਖਾ ਆ ਉਹਨੂੰ ਘੱਟ ਟਾਈਮ ਦਿਓ।
ਹੂੰ। ਜੀ।
ਇਸ ਤੋਂ ਇਲਾਵਾ ਇਹ ਤਾਂ ਇੱਕ ਉਹਨਾਂ ਨੂੰ ਬੱਚਿਆਂ ਨੂੰ ਗਾਈਡ ਕਰਦੇ ਹਾਂ। ਇਸ ਤੋਂ ਇਲਾਵਾ ਜਿਹੜੇ ਅੱਛੇ ਬੱਚੇ ਹੁੰਦੇ ਆ ਉਹਨਾਂ ਨੂੰ ਅਸੀਂ ਸਰਕਾਰੀ ਸਕੂਲਾਂ ਵਿੱਚ ਐਕਸਟਰਾ ਕਲਾਸਿਸ ਲਗਾਉਂਦੇ ਹਾਂ ਕਿ ਉਹ ਮੈਰਿਟ ਵਿੱਚ ਆਉਣ ਬੱਚੇ, ਸਕੂਲ ਟਾਈਮ ਤੋਂ ਪਹਿਲਾਂ ਜਾਂ ਸਕੂਲ ਟਾਈਮ ਤੋਂ ਬਾਅਦ ਅਸੀਂ ਲਗਾਉਂਦੇ ਹਾਂ।
ਜੀ ਜੀ। ਹੂੰ। ਹੂੰ।
ਇੱਥੋਂ ਤੱਕ ਕਿ ਜਿਹੜੇ ਬੱਚੇ ਪੜ੍ਹਾਈ ਦੇ ਵਿੱਚ ਕਮਜ਼ੋਰ ਹੈ, ਉਹਨਾਂ ਦੀਆਂ ਵੀ ਅਸੀਂ ਐਕਸਟਰਾ ਕਲਾਸਿਸ ਲਗਾਉਂਦੇ ਹਾਂ ਕਿ ਇਹ ਜਿਹੜੇ ਆ, ਜੇ ਉਹ ਸੋਚਦੇ ਆ ਕਿ ਸਾਡੇ ਤੇਤੀ ਪਰਸੈਂਟ ਨੰਬਰ ਆਉਣੇ, ਤਾਂ ਅਸੀਂ ਸੋਚਦੇ ਹਾਂ ਕਿ ਨਹੀਂ, ਇਹਨਾਂ ਨੂੰ ਮਿਹਨਤ ਕਰਾ ਕੇ ਨਾ ਪੰਜਾਹ ਪਰਸੈਂਟ ਨੰਬਰ 'ਤੇ ਇਹਨਾਂ ਨੂੰ ਲੈ ਕੇ ਆਈਏ।
ਜੀ। ਹੂੰ ਜੀ ਜੀ ਹੂੰ
ਮਤਲਬ ਕਿ ਟੀਚਰਸ ਦੀ ਹਰ ਪੱਖੋਂ ਇਹ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਐਕਸਟਰਾ ਟਾਈਮ ਦੇ ਕੇ, ਕਈ ਵਾਰੀ ਸਾਨੂੰ ਬੱਚਿਆਂ ਦੇ ਫੋਨ ਵੀ ਆਉਂਦੇ ਆ ਕਿ ਮੈਨੂੰ ਆਹ ਚੀਜ਼ ਜਿਹੜੀ ਨਹੀਂ ਸਮਝ ਲੱਗ ਰਹੀ, ਤਾਂ ਅਸੀਂ ਉਹਨਾਂ ਨੂੰ ਸਮਝਾਉਂਦੇ ਹਾਂ ਜਾਂ ਐਕਸਟਰਾ ਬੁੱਕਸ ਵੀ ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰਾਉਂਦੇ ਹਾਂ, ਐਕਸਟਰਾ ਪ੍ਰੈਕਟਿਸ ਕਰਾਉਂਦੇ ਹਾਂ ਕਿ ਇਹ ਬੱਚੇ ਜਿਹੜੇ ਆ, ਜਿੰਨੇ ਉਹ ਸੋਚਦੇ ਉਹ ਤੋਂ ਜ਼ਿਆਦਾ ਨੰਬਰ ਲੈਣ।
ਹੂੰ ਜੀ ਜੀ। ਹੁਣ ਜਿੱਦਾਂ ਟੈਂਥ ਦੇ ਵਿੱਚ ਬੱਚਿਆਂ ਨੇ ਜਿਹੜਾ ਵਧੀਆ ਮਾਰਕਸ ਲਏ ਨੇ, ਪਲੱਸ ਟੂ ਦੀ ਵੀ ਗੱਲ ਕਰੀਏ ਤਾਂ ਉਸ ਤੋਂ ਬਾਅਦ ਉਹਨਾਂ ਨੇ ਇਨ ਫਿਊਚਰ ਦੇ ਵਿੱਚ ਕੀ ਕਰਨਾ ਹੈ, ਇੱਦਾਂ ਦੀ ਕਿਹੜੀਆਂ ਗਾਈਡਲਾਈਨਸ ਜਿਹੜੀਆਂ ਨੇ ਉਹ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ ਨੇ?
ਸਾਡੇ ਸਕੂਲਾਂ ਦੇ ਵਿੱਚ ਗਾਈਡੈਂਸ ਐਂਡ ਕਾਉਂਸਲਿੰਗ ਪ੍ਰੋਗਰਾਮ ਚੱਲਦਾ, ਜਿਸ ਦੇ ਵਿੱਚ ਬਕਾਇਦਾ ਤੌਰ 'ਤੇ ਇੱਕ ਜਿਹੜੇ ਲੈਕਚਰ ਕੇਡਰ ਦੇ ਹੁੰਦੇ ਆ ਅਧਿਆਪਕ, ਉਹਨਾਂ ਦੀ ਡਿਊਟੀ ਲਗਾਈ ਜਾਂਦੀ ਹੈ, ਨਾਲ ਉਹਨਾਂ ਦੇ ਸਹਾਇਕ ਵੀ ਹੁੰਦੇ ਆ।
ਜੀ ਜੀ ਹੂੰ ਜੀ।
ਅਤੇ ਉਹਦੇ ਵਿੱਚ ਬੱਚਿਆਂ ਦਾ ਇੰਟਰਸਟ ਜਿਹੜਾ, ਵੈਸੇ ਤਾਂ ਸਾਨੂੰ ਬੱਚਿਆਂ ਦਾ ਇੰਟਰਸਟ ਪਤਾ ਲੱਗ ਜਾਂਦਾ, ਕਿਉਂਕਿ ਸਾਡੇ ਕੋਲ ਸਿਕਸ ਤੋਂ ਲੈ ਕੇ ਜਦੋਂ ਟਵੈਲਥ ਤੱਕ ਬੱਚੇ ਪੜ੍ਹਦੇ ਆ ਤਾਂ ਸਾਨੂੰ ਉਹਨਾਂ ਦੇ ਇੰਟਰਸਟ ਦਾ ਪਤਾ ਲੱਗ ਜਾਂਦਾ, ਅਸੀਂ ਉਹਨਾਂ ਨੂੰ ਗਾਈਡ ਕਰਦੇ ਹਾਂ।
ਲੱਗ ਜਾਂਦਾ ਜੀ। ਜੀ, ਬਿਲਕੁਲ ਬਿਲਕੁਲ। ਹੂੰ
ਅਤੇ ਨਹੀਂ ਤਾਂ ਬਹੁਤੀ ਵਾਰੀ ਅਸੀਂ ਬੱਚਿਆਂ ਨੂੰ ਵੀ ਪੁੱਛਦੇ ਹਾਂ ਕਿ ਤੁਹਾਡਾ ਇੰਟਰਸਟ ਕੀ ਆ। ਹੋ ਸਕਦਾ ਅਸੀਂ ਵੀ ਗਲਤ ਹੋ ਸਕਦੇ ਹਾਂ।
ਹੂੰ ਜੀ ਜੀ
ਬੱਚਿਆਂ ਨੂੰ ਪੁੱਛਦੇ ਹਾਂ, ਉਸੇ ਤਰ੍ਹਾਂ ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ, ਬੱਚੇ ਕਿਹੜਾ ਕੰਮ ਕਰਨਾ ਚਾਹੁੰਦੇ ਆ, ਕਿਹੜੀ ਲਾਈਨ ਪਕੜਨਾ ਚਾਹੁੰਦੇ ਆ।
ਹੂੰ
ਅਤੇ ਇਸ ਤੋਂ ਇਲਾਵਾ ਦਸਵੀਂ ਤੋਂ ਬਾਅਦ ਜਾਂ ਬਾਰ੍ਹਵੀਂ ਤੋਂ ਬਾਅਦ ਬੱਚਿਆਂ ਨੇ ਜੇ ਕਿਸੇ ਡਿਪਲੋਮਾ ਜਾਂ ਡਿਗਰੀ ਦੇ ਵਿੱਚ ਜਾਣਾ ਆ, ਅਤੇ ਸਾਡੇ ਕੋਲ ਬਹੁਤ ਸਾਰੇ ਕਾਲਜ ਦਾ ਕਿ ਸਾਡੇ ਗੌਰਮੈਂਟ ਕਾਲਜ ਹੈ, ਪੋਲੀਟੈਕਨਿਕ ਕਾਲਜ ਹੈ, ਉਹਨਾਂ ਦੇ ਵੀ ਆਉਂਦੇ ਆ ਟੀਚਰ ਬੱਚਿਆਂ ਨੂੰ ਗਾਈਡ ਕਰਨ ਦੇ ਲਈ।
ਜੀ। ਜੀ ਜੀ ਹੂੰ
ਹੋਰ ਬਹੁਤ ਸਾਰੇ ਇੰਸਟੀਚਿਊਟ ਹੈ ਜਿਹੜੇ ਬੱਚਿਆਂ ਨੂੰ ਗਾਈਡ ਕਰਨ ਲਈ ਆਉਂਦੇ ਆ ਕਿ ਤੁਸੀਂ ਆਹ ਵਾਲੀਆਂ ਟ੍ਰੇਡਸ ਲੈ ਸਕਦੇ ਆ।
ਜੀ।
ਜਿੱਦਾਂ ਆਪਣੇ ਇੱਥੇ ਲੈਦਰ ਐਂਡ ਫੁੱਟਵੀਅਰ ਹੈ ਆਪਣੇ ਰਵਿਦਾਸ ਚੌਂਕ, ਉਹ ਵੀ ਸਾਡੇ ਸਕੂਲ ਆਏ।
ਹੂੰ ਜੀ ਜੀ ਹੂੰ
ਹੋਰ ਬਹੁਤ ਸਾਰੇ ਇੰਸਟੀਚਿਊਟ ਆਉਂਦੇ ਆ ਜਿਹੜੇ ਬੱਚਿਆਂ ਨੂੰ ਗਾਈਡ ਕਰਦੇ ਆ ਕਿ ਤੁਸੀਂ ਜੇ ਸਾਡੇ ਕਾਲਜ ਆਓਗੇ, ਐਡਮਿਸ਼ਨ ਤੁਸੀਂ ਲਓਗੇ, ਇਸ ਕੋਰਸ 'ਚ ਕਰੋਗੇ ਤੇ ਤੁਹਾਨੂੰ ਕਿਹੜੀਆਂ ਕਿਹੜੀਆਂ ਫੈਸਿਲਿਟੀਜ਼ ਦਿੱਤੀਆਂ ਜਾਣਗੀਆਂ। ਉੱਥੇ ਵੀ ਕਈ ਬੱਚਿਆਂ ਦੀਆਂ ਜਿਹੜੀਆਂ ਆ ਫੀਸ ਮਾਫ ਹੁੰਦੀ ਆ, ਜੇ ਇੰਨੇ ਪਰਸੈਂਟ ਨੰਬਰ ਹੋਣਗੇ ਤਾਂ ਉਹ ਵੀ ਗਾਈਡ ਕਰਕੇ ਜਾਂਦੇ ਆ।
ਜੀ ਹੂੰ ਜੀ ਜੀ ਬਿਲਕੁਲ। ਅ ਜੇਕਰ ਥੋੜ੍ਹਾ ਜਿਹਾ ਕੰਪੈਰੀਜ਼ਨ ਕਰ ਲਈਏ ਥੋੜ੍ਹਾ ਕਲਾਸ ਦੇ ਵਿੱਚ ਹੀ ਬੱਚਿਆਂ ਨੂੰ ਲੈ ਕੇ, ਕਲਾਸ ਦੇ ਵਿੱਚ ਇੱਦਾਂ ਹੁੰਦਾ ਹੈ ਕਿ ਇੱਕ ਦੋ ਬੱਚੇ ਹੁੰਦੇ ਨੇ ਜੋ ਬਿਲਕੁਲ ਟੋਪ ਟੋਪ 'ਤੇ ਹੁੰਦੇ ਨੇ, ਬਹੁਤ ਵਧੀਆ ਮਾਰਕਸ ਦੇ ਨਾਲ ਹੈ ਨਾ ਸਕਸੈਸਫੁਲ ਹੁੰਦੇ ਨੇ, ਅਤੇ ਕੋਈ ਹੁੰਦੇ ਨੇ ਜੋ ਮਤਲਬ ਨਹੀਂ ਇੰਨਾ ਜ਼ਿਆਦਾ ਪੜ੍ਹਾਈ ਦੇ ਵਿੱਚ ਮਤਲਬ ਵਧੀਆ ਹੁੰਦੇ ਨੇ, ਫੇਲ ਵੀ ਹੋ ਜਾਂਦੇ ਨੇ। ਇੱਦਾਂ ਦਾ ਮਤਲਬ ਕਲਾਸ ਦੇ ਵਿੱਚ ਇੱਦਾਂ ਕਿਉਂ ਹੁੰਦਾ ਹੈ, ਇੱਕ ਬੱਚਾ ਟੋਪ 'ਤੇ ਹੈ ਅਤੇ ਇੱਕ ਮਤਲਬ ਡਾਊਨ ਪੋਜੀਸ਼ਨ 'ਤੇ ਹੈ, ਕਿਉਂ?
ਇਹਦੇ ਲਈ ਮੈਂ ਕਹਾਂਗੀ ਕਿ ਅਸੀਂ ਜਿਹੜੇ ਬੱਚੇ ਦੀ ਪੜ੍ਹਾਈ ਦੇ ਲਈ ਅਸੀਂ ਤਿੰਨ ਧਿਰਾਂ, ਪਹਿਲੀ ਧਿਰ ਤੇ ਬੱਚਾ ਖੁਦ ਆ, ਦੂਸਰੀ ਧਿਰ ਜਿਹੜੀ ਆ ਟੀਚਰ ਹੈ, ਅਤੇ ਤੀਸਰੀ ਧਿਰ ਜਿਹੜੇ ਬੱਚੇ ਆ।
ਜੀ। ਜੀ ਬਿਲਕੁਲ। ਹੂੰ ਜੀ ਜੀ
ਇਹ ਤਿੰਨੇ ਜਿਹੜੇ ਇੱਕ ਧਿਰਾਂ ਜਿਹੜੀਆਂ ਹੈਗੀਆਂ ਆਪਸ ਵਿੱਚ ਜੇ ਇੱਕ ਜੁੜ ਕੇ ਚੱਲਣਗੀਆਂ, ਆਪਸ 'ਚ ਇਹਨਾਂ ਦਾ
ਹੂੰ
ਇੱਕ ਦੂਸਰੇ ਨਾਲ ਰਾਬਤਾ ਰਹੇਗਾ, ਵਧੀਆ ਰਾਬਤਾ ਰਹੇਗਾ, ਤਾਂ ਬੱਚੇ ਵਧੀਆ ਨੰਬਰ ਲੈ ਲੈਂਦੇ ਆ।
ਜੀ। ਹੂੰ ਹੂੰ
ਵੀਕਨੈਸ ਕਿੱਥੇ ਰਹਿੰਦੀ ਆ? ਟੀਚਰ ਕਈ ਵਾਰੀ ਬਹੁਤ, ਕਈ ਵਾਰੀ ਨਹੀਂ, ਟੀਚਰ ਅਕਸਰ ਹੀ ਜ਼ੋਰ ਲਾਉਂਦੇ ਆ, ਹਨਾ।
ਜ਼ੋਰ ਲਾਉਂਦੇ ਆ ਜੀ, ਬਿਲਕੁਲ ਬਿਲਕੁਲ।
ਜਦੋਂ ਅਸੀਂ ਸ਼ਾਮ ਨੂੰ ਘਰ ਆਉਂਦੇ ਆ ਨਾ, ਤੇ ਸਾਡੇ ਗਲੇ ਜਿਹੜੇ ਆ ਨਾ ਦੁਖਦੇ ਹੁੰਦੇ ਆ ਕਲਾਸ ਦੇ ਵਿੱਚ ਬੋਲ ਬੋਲ ਕੇ, ਬੋਲ ਬੋਲ ਕੇ।
ਹੂੰ ਜੀ, ਬੋਲ ਬੋਲ।
ਸਾਨੂੰ ਲੱਗਦਾ ਕਿ ਜਿਹੜਾ ਅਸੀਂ ਬੋਲ ਬੋਲ ਕੇ ਕਰਾਇਆ, ਜਿਹੜਾ ਅਸੀਂ ਬਲੈਕ ਬੋਰਡ ਤੇ ਸਮਝਾਇਆ, ਉਹ ਬੱਚੇ ਨੂੰ ਆ ਗਿਆ।
ਹੂੰ ਹੂੰ ਹੂੰ
ਪਰ ਬੱਚਿਆਂ ਦੇ ਵਿੱਚ ਕਈ ਵਾਰੀ ਅਸੀਂ ਬੱਚਾ ਸਾਡੇ ਵੱਲ ਦੇਖ ਕੇ ਪੂਰੀ ਰਿਸਪੌਂਸ ਦੇ ਰਿਹਾ ਹੁੰਦਾ, ਪਰ ਪਤਾ ਨਹੀਂ ਉਹ ਦਿਮਾਗੀ ਤੌਰ ਤੇ ਕਿੱਥੇ ਹੁੰਦਾ।
ਜੀ ਬਿਲਕੁਲ ਬਿਲਕੁਲ
ਮਾਨਸਿਕ ਤੌਰ ਤੇ ਉਹ ਬਾਹਰ ਹੁੰਦਾ, ਪਰ ਸਰੀਰਕ ਤੌਰ ਤੇ ਕਲਾਸ ਦੇ ਵਿੱਚ ਹੁੰਦਾ, ਉਹ ਨਹੀਂ ਸੁਣਦਾ।
ਬਿਲਕੁਲ। ਹੂੰ
ਅਸੀਂ ਬੱਚਿਆਂ ਨੂੰ ਕਹਿੰਦੇ ਹਾਂ ਕਿ ਆਪਣੇ ਪੇਰੈਂਟਸ ਨੂੰ ਲੈ ਕੇ ਆਈ, ਪਰ ਪੇਰੈਂਟਸ ਕਈ ਵਾਰੀ ਧਿਆਨ ਨਹੀਂ ਦਿੰਦੇ, ਕਿਉਂਕਿ ਪੇਰੈਂਟਸ ਦਾ ਵੀ ਧਿਆਨ ਦੇਣਾ ਬਹੁਤ ਜ਼ਰੂਰੀ ਹੈ।
ਨਹੀਂ ਦਿੰਦੇ ਜੀ। ਹੂੰ ਬਿਲਕੁਲ। ਹੂੰ
ਜਦ ਤੱਕ ਪੇਰੈਂਟਸ ਬੱਚੇ ਵੱਲ ਬਹੁਤਾ ਧਿਆਨ ਨਹੀਂ ਦਿੰਦੇ, ਤਦ ਤੱਕ ਇਹ ਦੋ ਧਿਰਾਂ ਕੁਛ ਨਹੀਂ ਕਰ ਸਕਦੀਆਂ, ਕਿਉਂਕਿ ਬੱਚੇ ਨੇ ਅਸੀਂ ਉਸ ਨੂੰ ਗਾਈਡ ਕਰ ਦਿੱਤਾ, ਅਸੀਂ ਪੜ੍ਹਾ ਦਿੱਤਾ, ਉਹਨੇ ਘਰ ਜਾ ਕੇ ਕੀ ਕੀਤਾ?
ਹੂੰ ਹੂੰ ਜੀ।
ਇੱਕ ਸਾਡੀ ਹੋਰ ਮਜਬੂਰੀ ਹੈ ਕਿ ਸਾਡੇ ਕੋਲ ਬਹੁਤ ਸਾਰੇ ਬੱਚੇ ਇਸ ਤਰ੍ਹਾਂ ਦੇ ਆ ਜਿਹੜੇ ਸਕੂਲ ਟਾਈਮ ਤੋਂ ਬਾਅਦ ਕੰਮ ਵੀ ਕਰਦੇ ਆ, ਘਰਾਂ ਦੀਆਂ ਮਜਬੂਰੀਆਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਬਹੁਤੇ ਬੱਚੇ ਜਿਹੜੇ ਆ ਜਿਨ੍ਹਾਂ ਦੀ ਫੈਮਿਲੀ ਹਾਂ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੁੰਦੇ, ਬਹੁਤ ਸਾਰੇ ਬੱਚੇ ਜਿਹੜੇ ਕੰਮ ਕਰਦੇ ਆ।
ਹੂੰ ਜੀ, ਬਿਲਕੁਲ ਬਿਲਕੁਲ। ਹੂੰ ਮਤਲਬ ਫਾਈਨੈਂਸ਼ੀਅਲੀ ਜਿਹੜੀ ਸਟਰੋਂਗ ਨਹੀਂ ਹੁੰਦੇ ਜੀ। ਹੂੰ
ਅਸੀਂ ਕਈ ਵਾਰ ਇਹ ਵੀ ਸੋਚਦੇ ਆ ਕਿ ਜਦੋਂ ਬੱਚੇ ਸਾਡੇ ਅਮੈਰੀਕਾ, ਕੈਨੇਡਾ ਜਾਂਦੇ ਆ ਤੇ ਉਹ ਪੜ੍ਹਦੇ ਵੀ ਆ ਤੇ ਕੰਮ ਵੀ ਕਰਦੇ ਆ, ਪਰ ਜਿਹੜੇ ਸਾਡੇ ਇੱਥੇ ਦੇ ਬੱਚੇ ਆ, ਉਹ ਜਦੋਂ ਕੰਮ ਕਰਨ ਲੱਗ ਪੈਂਦੇ ਉਹਨਾਂ ਨੂੰ ਪੜ੍ਹਾਈ ਭੁੱਲ ਜਾਂਦੀ ਹੈ, ਹਨਾ, ਪੜ੍ਹਾਈ ਵੱਲ ਧਿਆਨ ਨਹੀਂ ਦੇ ਪਾਉਂਦੇ, ਕਿਉਂਕਿ ਇੱਕ ਪ੍ਰੋਪਰ ਟਾਈਮ ਟੇਬਲ ਤਾਂ ਚਾਹੀਦਾ ਨਾ ਕਿ ਇੰਨਾ ਕੰਮ ਕਰਨਾ ਤੇ ਇੰਨਾ ਅਸੀਂ ਕਰਨਾ।
ਜੀ। ਹੂੰ ਜੀ। ਹੂੰ ਬਿਲਕੁਲ ਬਿਲਕੁਲ। ਜੀ। ਬਿਲਕੁਲ। ਜੀ।
ਉਹ ਫਿਰ ਜਦੋਂ ਕਮਾਈ ਵਾਲੇ ਪਾਸੇ, ਕਹਿੰਦੇ ਨਾ ਜੇ ਪੈਸੇ ਦੀ ਚੂੰਢ ਲੱਗ ਜਾਂਦੀ ਆ, ਤਾਂ ਫਿਰ ਪੜ੍ਹਾਈ ਵਾਲੇ ਪਾਸੇ ਜਿਹੜੇ ਆ ਹਟ ਜਾਂਦੇ ਆ ਉਹ।
ਹੂੰ ਜੀ, ਥੋੜਾ ਜਿਹਾ, ਜੀ, ਬਿਲਕੁਲ ਬਿਲਕੁਲ।
ਤਾਂ ਕਈ ਵਾਰੀ ਬੱਚੇ ਨੂੰ ਫਿਰ ਖਿੱਚ ਖਿੱਚ ਕੇ ਸਾਨੂੰ ਸਕੂਲ 'ਚ ਲਿਆਉਣਾ ਪੈਂਦਾ ਕਿ ਬੇਟਾ ਤੂੰ ਸਕੂਲ ਆ।
ਹੂੰ
ਕਈ ਵਾਰੀ ਉਹਨੂੰ ਸਾਨੂੰ ਲਾਲਚ ਵੀ ਦੇਣਾ ਪੈਂਦਾ ਆ, ਤੇਰੀ ਅਸੀਂ ਫੀਸ ਮਾਫ ਕਰਾਂਗੇ, ਕੋਈ ਤੂੰ ਤੈਨੂੰ ਕੰਮ ਕਰਨ ਦੀ ਜ਼ਰੂਰਤ ਨਹੀਂ ਆ, ਤੈਨੂੰ ਅਸੀਂ ਬੁੱਕਸ ਲੈ ਦਾਂਗੇ, ਤੈਨੂੰ ਕਾਪੀ।
ਹੂੰ ਹੂੰ ਜੀ
ਸਾਡਾ ਪਰਪਸ ਹੁੰਦਾ ਆ ਕਿ ਬੱਚਾ ਪੜ੍ਹ ਜੇ, ਬੱਚਾ ਪੜ੍ਹ ਜੇ ਮੀਨਸ ਕਿ ਸਾਡਾ ਸਮਾਜ ਪੜ੍ਹ ਜਾਵੇ। ਅਸੀਂ ਆਪਣੇ ਸਮਾਜ ਨੂੰ ਜਿਹੜਾ ਆ ਇੱਕ ਸਿੱਖਿਅਤ ਕਰਨਾ ਚਾਹੁੰਦੇ ਆ, ਇਸ ਕਰਕੇ ਅਸੀਂ ਬੱਚੇ ਨੂੰ ਲੈ ਕੇ ਆਉਂਦੇ ਹਾਂ ਬਾਰ-ਬਾਰ ਸਕੂਲ।
ਜੀ ਬਿਲਕੁਲ। ਹੂੰ
ਤੇ ਇਹਦੇ ਲਈ ਮੈਨੂੰ ਲੱਗਦਾ ਕਿ ਮਾਪਿਆਂ ਦਾ ਵੀ ਜਿਹੜਾ ਯੋਗਦਾਨ ਬਹੁਤ ਜ਼ਰੂਰੀ ਹੈ, ਤਾਂ ਹੀ ਬੱਚੇ ਜਿਹੜੇ ਆ ਜਿਹੜੇ ਪਿੱਛੇ ਰਹਿ ਜਾਂਦੇ ਨੰਬਰਾਂ ਦੇ ਵਿੱਚ, ਉਹ ਅੱਗੇ ਆ ਸਕਦੇ ਆ।
ਹੂੰ ਇਹੀ ਮੈਂ ਅਗਲਾ ਸਵਾਲ ਕਰਨਾ ਚਾਹਾਂਗੀ ਜੀ। ਹੂੰ ਹੂੰ ਹਾਂ, ਜਿਵੇਂ ਬੱਚੇ ਫੇਲ ਹੋ ਜਾਂਦੇ ਨੇ ਤੇ ਮਤਲਬ ਪੈਰੈਂਟਸ ਦੀ ਕੀ ਰਿਸਪੌਂਸਿਬਿਲਿਟੀ ਬਣਦੀ, ਕਿੰਨੇ ਕੁ ਜ਼ਿੰਮੇਵਾਰ ਨੇ ਉਸ ਚੀਜ਼ ਨੂੰ ਲੈ ਕੇ, ਇਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਪੇਰੈਂਟਸ, ਮੈਂ ਤੁਹਾਨੂੰ ਹੁਣੇ ਦੱਸਿਆ ਕਿ ਕਈ ਪੇਰੈਂਟਸ ਤਾਂ ਬਹੁਤ ਜ਼ਿੰਮੇਵਾਰ ਹੈ, ਕਈ ਪੇਰੈਂਟਸ ਬਹੁਤ ਜ਼ਿੰਮੇਵਾਰ ਹੈ।
ਜੀ ਜੀ। ਮਤਲਬ ਵਿਸਥਾਰ ਨਾਲ ਜੀ। ਹੂੰ
ਉਹ ਸਾਨੂੰ ਉਹ ਸਕੂਲ ਨਹੀਂ ਆ ਸਕਦੇ, ਉਹ ਸਾਨੂੰ ਫੋਨ ਤੇ ਪੁੱਛਦੇ ਆ ਕਿ ਸਾਡੇ ਬੱਚਿਆਂ ਦੀ ਕੀ ਰਿਪੋਰਟ ਆ, ਹੈ ਨਾ।
ਹੂੰ ਹੂੰ
ਤੇ ਕਈ ਪੇਰੈਂਟਸ ਜਿਹੜੇ ਆ, ਉਹਨਾਂ ਨੂੰ ਅਸੀਂ ਬਾਰ-ਬਾਰ ਮੈਸੇਜ ਕਰਦੇ ਆ, ਬਾਰ-ਬਾਰ ਸੁਨੇਹੇ ਭੇਜਦੇ ਆ। ਤੁਸੀਂ ਮਤਲਬ ਕਿ ਕਈ ਵਾਰੀ ਤਾਂ ਸਾਨੂੰ ਆਪ ਨੂੰ ਹਾਸਾ ਆਉਂਦਾ ਆ ਕਿ ਅਸੀਂ ਪੇਰੈਂਟਸ ਨੂੰ ਫੋਨ ਕਰਦੇ ਆ ਤੇ ਉਹ ਸਾਨੂੰ ਉਲਟਾ ਸਾਨੂੰ ਰੋਬ ਨਾਲ ਕਹਿੰਦੇ ਕਿ ਹਮਾਰੇ ਪਾਸ ਟਾਈਮ ਨਹੀਂ ਹੈ, ਹਮ ਨਹੀਂ ਆ ਸਕਤੇ, ਹਮਾਰੀ ਦਿਹਾੜੀ ਖਰਾਬ ਹੋ ਗਈ, ਹੈ ਨਾ।
ਜੀ ਬਿਲਕੁਲ ਬਿਲਕੁਲ ਜੀ।
ਤੇ ਉਹ ਸਾਨੂੰ ਲੱਗਦਾ ਹੁੰਦਾ ਕਿ ਦੇਖੋ ਅਸੀਂ ਇਹਨਾਂ ਲਈ ਐਫਰਟਸ ਕਰ ਰਹੇ ਹਾਂ ਤੇ ਪਰ ਪੇਰੈਂਟਸ ਜਿਹੜੇ ਆ ਬਹੁਤਾ ਜ਼ਿਆਦਾ ਧਿਆਨ ਨਹੀਂ ਦੇ ਰਹੇ, ਹੈ ਨਾ।
ਇੰਨਾ ਐਫਰਟਸ ਕਰ ਰਹੇ ਹਾਂ ਜੀ, ਧਿਆਨ ਨਹੀਂ ਦੇ ਰਹੇ ਜੀ ਜੀ।
ਪੇਰੈਂਟਸ ਜ਼ਿੰਮੇਵਾਰ ਤਾਂ ਹੈ ਨਾ ਕਿ ਉਹ ਸਕੂਲ ਬੱਚਾ ਦੇਖਣ ਕਿ ਬੱਚਾ ਸਾਡਾ ਸਕੂਲ ਜਾਂਦਾ, ਕੀ ਕਰਕੇ ਆਉਂਦਾ।
ਬਿਲਕੁਲ ਜੀ। ਹੂੰ
ਅਸੀਂ ਕਹਿੰਦੇ ਆ ਪੇਰੈਂਟਸ ਨੂੰ, ਪੇਰੈਂਟਸ ਮੀਟਿੰਗ ਤੇ ਪੇਰੈਂਟਸ ਜਦੋਂ ਆਉਂਦੇ ਆ, ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਦੇਖੋ ਕੀ ਪੜ੍ਹਦਾ ਆ।
ਹੂੰ
ਤੁਸੀਂ ਦੇਖੋ, ਇਹ ਤਾਂ ਨਹੀਂ ਕਿ ਉਹ ਕਾਪੀ ਲੈ ਕੇ ਬੈਠਾ ਜਾਂ ਬੁੱਕ ਲੈ ਕੇ ਬੈਠਾ ਤੇ ਵਿੱਚ ਉਹਨੇ ਫੋਨ ਰੱਖਿਆ ਹੋਇਆ, ਕਿਉਂਕਿ ਉਹ ਫੋਨ ਜਿਹੜਾ ਆ ਉਹ ਪੇਰੈਂਟਸ ਨੇ ਬੱਚਿਆਂ ਨੂੰ ਲੈ ਕੇ ਦਿੱਤਾ ਆ, ਹਨਾ।
ਜੀ ਜੀ। ਹੂੰ
ਇਹ ਜਿਹੜਾ ਫੋਨ ਲੈ ਕੇ ਦਿੱਤਾ ਨਾ, ਇਹ ਬੱਚਿਆਂ ਕੋਲ ਹੁਣ ਬਹੁਤ ਵਧੀਆ ਬਹਾਨਾ ਕਿ ਜੀ ਸਾਨੂੰ ਨਾ ਕੰਮ ਆਉਣਾ ਹੁੰਦਾ ਫੋਨ 'ਤੇ,
ਜੀ, ਬਹੁਤ ਮੋਬਾਈਲਸ ਦਾ ਤਾਂ ਬਹੁਤ ਇੰਪੈਕਟ ਹੈ।
ਹੈ ਨਾ। ਤੇ ਇਹ ਇੱਕ ਤੋਂ ਇਹ ਮੈਂ ਕਹੂੰਗੀ ਕਿ ਕਰੋਨਾ ਦਾ ਇੰਪੈਕਟ ਹਜੇ ਤੱਕ ਵੀ ਚੱਲ ਰਿਹਾ, ਕਿਉਂਕਿ ਕਰੋਨਾ ਦੇ ਵਿੱਚ ਅਸੀਂ ਔਨਲਾਈਨ ਕਲਾਸਿਸ ਲਗਾਉਂਦੇ ਸੀ, ਹੈ ਨਾ, ਤੇ ਉਦੋਂ ਤੋਂ ਬੱਚਿਆਂ ਨੂੰ ਇੱਕ, ਚਲੋ ਉਦੋਂ ਤੇ ਮਜਬੂਰੀ ਸੀ ਔਨਲਾਈਨ ਕਲਾਸਿਸ ਲਗਾਉਣੀਆਂ, ਤੇ ਬੱਚਿਆਂ ਨੂੰ ਆਦਤ ਇੰਨੀ ਬਣ ਗਈ ਫੋਨ ਦੀ ਕਿ ਹੁਣ ਵੀ ਆਪਣੇ ਪੇਰੈਂਟਸ ਕੋਲ ਝੂਠ ਬੋਲ ਦਿੰਦੇ ਆ ਕਿ ਸਾਨੂੰ ਫੋਨ 'ਤੇ ਕੰਮ ਆਉਣਾ ਆ।
ਜੀ ਜੀ। ਬਿਲਕੁਲ ਬਿਲਕੁਲ ਜੀ। ਹੂੰ ਹੂੰ ਜੀ। ਹੂੰ ਹੂੰ। ਮਤਲਬ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇੰਬੈਲੈਂਸ ਹੋ ਗਈਆਂ ਨੇ ਉਹ ਉਸ ਸਮੇਂ ਨੂੰ ਲੈ ਕੇ।
ਹਾਂਜੀ, ਉਸ ਉਸ ਸਮੇਂ ਨੂੰ ਲੈ ਕੇ ਬੱਚਿਆਂ ਦੇ ਅਸਰ ਹਜੇ ਤੱਕ ਵੀ, ਕਿਉਂਕਿ ਸਾਡੇ ਕੋਲ ਜਿਹੜੇ ਬੱਚੇ ਆ ਜਾ ਰਹੇ ਨਾ ਦਸਵੀਂ ਬਾਰ੍ਹਵੀਂ ਦੇ ਬੱਚੇ, ਇਹ ਕਰੋਨਾ ਕਾਲ ਦੇ ਵਿੱਚ ਹੀ ਕੁਛ ਕਲਾਸਿਸ ਇਹਨਾਂ ਨੇ ਕੀਤੀਆਂ ਹੋਈਆਂ ਆ, ਤੇ ਉਹਨਾਂ ਨੂੰ ਲੱਗਦਾ ਕਿ ਜਦੋਂ ਅਸੀਂ ਕਰੋਨਾ ਕਾਲ ਦੇ ਵਿੱਚ ਇੱਦਾਂ ਹੀ ਦੋ ਤਿੰਨ ਸਾਲ ਇੱਦਾਂ ਲੰਘ ਗਏ ਕਿ ਸਕੂਲ ਗਏ ਨਹੀਂ ਗਏ ਤਾਂ ਟਾਈਮ ਇੱਦਾਂ ਪਾਸ ਹੋ ਗਿਆ, ਹੈ ਨਾ।
ਜੀ ਜੀ। ਹੂੰ। ਜੀ ਜੀ। ਹੂੰ ਹੂੰ। ਜੀ।
ਉਹਨਾਂ ਨੂੰ ਸਹੂਲਤ ਦੇ ਦਿੱਤੀ ਗਈ ਵੀ ਚਲੋ ਕੋਈ ਗੱਲ ਨਹੀਂ, ਜੇ ਥੋੜ੍ਹੇ ਨੰਬਰ ਆ ਗਏ ਤਾਂ ਚਲੋ ਕੋਈ ਗੱਲ ਨਹੀਂ, ਇਹ ਪਾਸ ਆ ਜਾਂ ਕਿੱਦਾਂ।
ਹੂੰ।
ਉਹਨਾਂ ਨੂੰ ਲੱਗਦਾ ਕਿ ਸ਼ਾਇਦ ਹੁਣ ਵੀ ਇੱਦਾਂ ਹੀ ਹੋ ਜਾਣਾ, ਪਰ ਉਹ ਫਿਰ ਧੋਖਾ ਖਾ ਗਏ, ਕਿਉਂਕਿ ਹੁਣ ਤਾਂ ਜਿਹੜਾ ਟਾਈਮ ਕਾਫੀ ਸੁਧਰ ਗਿਆ ਹੋਇਆ ਨਾ, ਕੋਈ ਇੱਦਾਂ ਦੀ ਕੋਈ ਹੈ ਮਹਾਂਮਾਰੀ ਕੋਈ ਫੈਲੀ ਨਹੀਂ ਹੋਈ ਕਿ ਬੱਚਿਆਂ ਨੂੰ ਇੱਦਾਂ ਦਾ ਕੋਈ ਲਾਭ ਦਿੱਤਾ ਜਾਵੇ।
ਜੀ। ਹੂੰ ਜੀ ਬਿਲਕੁਲ। ਜੀ ਬਿਲਕੁਲ। ਹੂੰ ਬਿਲਕੁਲ। ਹੂੰ ਇਸੇ ਤਰ੍ਹਾਂ ਬੱਚੇ ਜਿਵੇਂ ਜਿਵੇਂ ਇੱਕ ਕਲਾਸ ਅੱਗੇ ਵੱਧਦੇ ਜਾਂਦੇ ਨੇ, ਉਹਨਾਂ ਦੀ ਜਿਹੜੀ ਪਰਸੈਂਟੇਜ ਆ ਉਹ ਕਿਉਂ ਘਟਦੀ ਜਾਂਦੀ ਹੈ ਮੈਮ? ਇਹ ਮੇਰਾ ਮ- ਮਨ 'ਚ ਸਵਾਲ ਹੈ, ਕੀ ਇਹਦੇ ਪਿੱਛੇ ਦਾ ਕਾਰਨ ਹੈ? ਜਿਵੇਂ ਜਿਵੇਂ ਇੱਕ ਕਲਾਸ ਵੱਧਦੀ ਜਾਂਦੀ ਹੈ, ਉਹਨਾਂ ਦਾ ਜਿਹੜੀ ਪਰਸੈਂਟੇਜ ਹੈ ਪੜ੍ਹਾਈ ਦੇ ਵਿੱਚ ਉਹ ਘਟਦੀ ਜਾਂਦੀ ਹੈ। ਕੀ ਉਹਨਾਂ ਦਾ ਧਿਆਨ ਕਿਤੇ ਹੋਰ ਪਾਸੇ ਹੋ ਜਾਂਦਾ ਹੈ? ਕਿੱਦਾਂ ਦੇਖਦੇ ਹੋ?
ਦੇਖੋ, ਜਦੋਂ ਛੋਟਾ ਬੱਚਾ ਹੁੰਦਾ ਨਾ ਤੇ ਉਹ ਇੱਕ ਕਿਸਮ ਦਾ ਕਹਿ ਲਓ ਕੋਰੀ ਸਲੇਟ ਹੁੰਦਾ ਹੈ ਨਾ, ਉਹਨੂੰ ਬਹੁਤਾ ਦੀਨ ਦੁਨੀਆ ਦਾ ਨਹੀਂ ਪਤਾ ਹੁੰਦਾ।
ਜੀ ਜੀ ਜੀ। ਨਹੀਂ ਪਤਾ ਹੁੰਦਾ ਜੀ, ਬਿਲਕੁਲ ਬਿਲਕੁਲ।
ਜੋ ਪੇਰੈਂਟਸ ਕਹਿੰਦੇ ਆ, ਜੋ ਟੀਚਰਸ ਕਹਿੰਦੇ, ਉਹ ਚੱਲਦੇ ਰਹਿੰਦੇ ਆ।
ਹੂੰ ਹੂੰ।
ਹੌਲੀ ਹੌਲੀ ਜਿੱਦਾਂ ਉਹ ਵੱਡੇ ਹੁੰਦੇ ਜਾਂਦੇ, ਉਹਨਾਂ ਨੂੰ ਬਹੁਤ ਸਾਰੀਆਂ ਫੈਸਿਲਿਟੀਜ਼ ਦਾ ਪਤਾ ਲੱਗ ਜਾਂਦਾ।
ਜੀ।
ਜਿੱਦਾਂ ਕਿ ਸਭ ਤੋਂ ਦੁਸ਼ਮਣ, ਜਿਹੜੀ ਸਭ ਤੋਂ ਵੱਡੀ ਦੁਸ਼ਮਣ ਆ, ਉਹ ਬੱਚਿਆਂ ਦਾ ਫੋਨ ਹੈ, ਉੱਤੇ ਨੈਟ ਚੱਲਦਾ ਹੈ ਨਾ, ਟੀ ਵੀ ਹੈ।
ਫੋਨ, ਬਿਲਕੁਲ ਬਿਲਕੁਲ ਜੀ। ਹੂੰ
ਮਤਲਬ ਕਿ ਮੈਂ ਨਹੀਂ ਕਹਿੰਦੀ ਕਿ ਟੀ ਵੀ ਦੇਖਣਾ ਜਾਂ ਫੋਨ ਦੇਖਣਾ ਮਾੜੀ ਗੱਲ ਹੈ, ਪਰ ਉਹ ਤੋਂ ਚੰਗੀਆਂ ਗੱਲਾਂ ਜਿਹੜੀਆਂ ਚੀਜ਼ਾਂ ਦੇਖੀਆਂ ਜਾਣ।
ਹੂੰ। ਚੀਜ਼ਾਂ ਜਿਹੜੀਆਂ ਨੇ ਉਹ, ਜੀ ਬਿਲਕੁਲ।
ਅਤੇ ਜਿੱਦਾਂ ਜਿੱਦਾਂ ਬੱਚਾ ਵੱਡਾ ਜਾਂਦਾ, ਉਹਨੂੰ ਉਹਦੀ ਵਰਤੋਂ ਦਾ ਪਤਾ ਚੱਲਦਾ ਜਾਂਦਾ।
ਹੂੰ।
ਮੈਂ ਵੀ ਜਦੋਂ ਤੁਹਾਡਾ ਫੋਨ ਆਇਆ ਤਾਂ ਮੈਂ ਥੋੜ੍ਹਾ ਐਨਾਲਿਸਿਸ ਕੀਤਾ ਕਿ ਅੱਠਵੀਂ ਦੇ ਵਿੱਚ ਜ਼ਿਆਦਾ ਪਰਸੈਂਟ ਬੱਚੇ ਦੀ ਪਾਸ ਪਰਸੈਂਟੇਜ ਜ਼ਿਆਦਾ ਸੀ, ਦਸਵੀਂ 'ਚ ਥੋੜ੍ਹੀ ਘੱਟ ਗਈ, ਟਵੈਲਥ 'ਚ ਹੋਰ ਜ਼ਿਆਦਾ ਘੱਟ ਗਈ, ਹੈ ਨਾ।
ਜੀ। ਜੀ। ਹੂੰ ਜੀ। ਜੀ। ਹੂੰ। ਹੋਰ ਘੱਟ ਗਈ ਜੀ। ਜੀ।
ਇਹਦਾ ਮਤਲਬ ਇਹ ਹੈ ਕਿ ਜਿਉਂ-ਜਿਉਂ ਬੱਚੇ ਵੱਡੇ ਹੁੰਦੇ ਆ, ਤਿਉਂ ਤਿਉਂ ਉਹਨਾਂ ਦਾ ਉਹੀ ਗੱਲ ਫਿਰ ਜਾਂ ਤਾਂ ਉਹਨਾਂ ਦਾ ਧਿਆਨ ਕੰਮ ਵੱਲ ਹੋ ਜਾਂਦਾ ਜਾਂ ਫਿਰ ਉਹਨਾਂ ਦਾ ਮਾੜੀਆਂ ਆਦਤਾਂ ਵੱਲ ਹੋ ਜਾਂਦਾ।
ਹੂੰ ਹੂੰ। ਜੀ ਬਿਲਕੁਲ ਜੀ।
ਇਸ ਕਰਕੇ ਵੀ ਉਹਨਾਂ ਦੀ ਪਰਸੈਂਟੇਜ ਜਿਹੜੀ ਹੈ, ਪਾਸ ਪਰਸੈਂਟੇਜ ਘੱਟ ਜਾਂਦੀ ਹੈ।
ਹੂੰ ਹੂੰ। ਆ ਇੱਕ ਸਵਾਲ ਮੈਂ ਹੋਰ ਕਰਨਾ ਚਾਹਾਂਗੀ, ਇੰਨੇ ਵਧੀਆ ਮਾਰਕਸ ਲੈ ਕੇ ਬੱਚੇ ਜਿਹੜਾ ਸਫਲਤਾ ਹਾਸਲ ਕਰ ਰਹੇ ਨੇ, ਆਪਣੇ ਮਾਪੇ ਦਾ, ਆਪਣੇ ਟੀਚਰਸ ਦਾ ਜਿਹੜਾ ਉਹ ਮਾ- ਮਾਣ ਵਧਾ ਰਹੇ ਨੇ, ਹੈ ਨਾ, ਤੇ ਫਿਰ ਉਹ ਇੱਥੋਂ ਪੰਜਾਬ ਜਾਂ ਫਿਰ ਇੰਡੀਆ ਛੱਡ ਕੇ ਬਾਹਰ ਕਿਉਂ ਜਾ ਰਹੇ ਨੇ, ਜਦੋਂ ਇੱਥੇ ਹੀ ਇੰਨੀ ਵੱਡੀ ਵਧੀਆ ਜਿਹੜੀ ਹੈ ਉਹ ਸਿੱਖਿਆ ਹਾਸਲ ਕਰ ਰਹੇ ਨੇ?
ਇੱਕ ਆਦਤ, ਜਦੋਂ ਆਪਾਂ ਦੇਖਦੇ ਕਿ ਸਾਡੇ ਗੁਆਂਢੀ ਦੇ ਕੋਲ ਟੀ ਵੀ ਹੈ ਤਾਂ ਮੇਰੇ ਕੋਲ ਵੀ ਟੀ ਵੀ ਹੋਣਾ ਚਾਹੀਦਾ, ਸਾਡੇ ਗੁਆਂਢੀ ਕੋਲ ਵਧੀਆ ਕਾਰ, ਸਾਡੇ ਕੋਲ ਵੀ ਹੋਣੀ ਚਾਹੀਦੀ।
ਜੀ। <laughs> ਜੀ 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 ਬਿਲਕੁਲ।
ਇਸੇ ਤਰ੍ਹਾਂ ਸਾਡੇ ਗੁਆਂਢੀਆਂ ਦੇ ਬੱਚੇ, ਸਾਡੇ ਰਿਸ਼ਤੇਦਾਰਾਂ ਦੇ ਬੱਚੇ ਬਾਹਰ ਗਏ ਆ ਅਤੇ ਅਸੀਂ ਵੀ ਬਾਹਰ ਜਾਣਾ।
ਹੂੰ ਹੂੰ। ਜੀ।
ਕਈ ਪੇਰੈਂਟਸ ਖੁਸ਼ੀ ਨਾਲ ਭੇਜਦੇ ਆ। ਕਈ ਬੱਚੇ ਗਲ ਦੇ ਵਿੱਚ ਕਹਿੰਦੇ ਨਾ ਅੰਗੂਠਾ ਦੇ ਕੇ ਕਹਿੰਦੇ ਕਿ ਅਸੀਂ ਤਾਂ ਬਾਹਰ ਹੀ ਜਾਣਾ ਆ।
<laughs> ਜੀ ਜੀ ਬਿਲਕੁਲ।
ਉਹਨਾਂ ਨੂੰ ਲੱਗਦਾ ਕਿ ਬਾਹਰ ਜਾ ਕੇ ਭਵਿੱਖ ਸ਼ਾਇਦ ਅਸੀਂ ਜ਼ਿਆਦਾ ਵਧੀਆ ਆਪਣਾ ਬਣਾ ਸਕਦੇ ਹਾਂ।
ਹੂੰ ਕਿਉਂਕਿ ਜਦੋਂ ਇੰਨੀ ਵਧੀਆ ਸਟੱਡੀ ਕਰਕੇ ਮਾਰਕਸ ਇੰਨੇ ਵਧੀਆ ਲੈ ਰਹੇ ਨੇ, ਤਾਂ ਇੱਥੇ ਵੀ ਤਾਂ ਕੁਛ ਨਾ ਕੁਛ ਉਹ ਡਿਵੈਲਪ ਕਰ ਸਕਦੇ ਨੇ।
ਹਾਂ, ਪਰ ਹੁਣ ਬਾਹਰ ਜਾ ਕੇ ਵੀ ਸਰਵਾਈਵ ਕਰਨਾ ਜਿਹੜਾ ਅੱਗੇ ਵਾਂਗੂ ਸੌਖਾ ਨਹੀਂ ਰਿਹਾ, ਕਿਉਂਕਿ ਉੱਥੇ ਇੱਕ ਤਾਂ ਮਹਿੰਗਾਈ ਬਹੁਤ ਵੱਧ ਗਈ ਹੈ, ਕੰਮ ਵੀ ਕਰਨਾ ਆ।
ਔਖਾ ਹੋ ਗਿਆ। ਜੀ ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਹੂੰ
ਅੱਗੇ ਸੀਗਾ ਕਿ ਥੋੜ੍ਹਾ ਕੰਮ ਕਰਕੇ ਵੀ ਸਰ ਜਾਂਦਾ ਸੀਗਾ, ਸਟੱਡੀ ਦੇ ਨਾਲ ਨਾਲ ਕੰਮ ਵੀ ਕਰਨਾ ਆ, ਪਲੱਸ ਪੀ ਆਰ ਹੋਣਾ ਬਹੁਤ ਔਖਾ ਹੋ ਗਿਆ।
ਮਤਲਬ ਸਟੱਡੀ ਦੇ ਨਾਲ ਨਾਲ ਕੰਮ ਵੀ ਕਰਨਾ ਹੈ। ਜੀ ਜੀ ਬਿਲਕੁਲ ਬਿਲਕੁਲ।
ਇੱਕ ਹੋਰ ਗੱਲ ਆ ਕਿ ਉੱਥੇ ਹੁਣ ਪੜ੍ਹਾਈ ਮਹਿੰਗੀ ਬਹੁਤ ਹੋ ਗਈ ਆ।
ਹੂੰ ਜੀ
ਇਸ ਕਰਕੇ ਮੈਨੂੰ ਲੱਗਦਾ ਥੋੜ੍ਹਾ ਜਿਹਾ ਸ਼ਾਇਦ ਤੁਸੀਂ ਨੋਟ ਕੀਤਾ ਹੋਵੇ, ਜਦੋਂ ਦੇ ਥੋੜ੍ਹੇ ਜਿਹੇ ਕੈਨੇਡਾ ਦੇ ਵੀ ਰੂਲ ਚੇਂਜ ਹੋਏ ਆ, ਥੋੜ੍ਹੇ ਜਿਹੇ ਘੱਟ ਗਏ ਬੱਚੇ ਜਾਣਾ ਨਾ, ਥੋੜ੍ਹਾ ਮੁਸ਼ਕਿਲ ਹੋ ਗਿਆ, ਕਿਉਂਕਿ ਅੱਗੇ ਪਲੱਸ ਟੂ ਤੋਂ ਬਾਅਦ ਚਲੇ ਜਾਂਦੇ ਸੀ, ਹੁਣ ਉਹਨਾਂ ਨੂੰ ਲੱਗਦਾ ਕਿ ਗ੍ਰੈਜੂਏਸ਼ਨ ਕਰਕੇ ਜਾਣਾ, ਅਤੇ ਹੁਣ ਥੋੜ੍ਹਾ ਜਿਹਾ ਮਹਿੰਗਾ ਹੋਣ ਦੇ ਨਾਲ ਵੀ ਘੱਟ ਗਿਆ ਹੈ ਨਾ, ਅਤੇ ਥੋੜ੍ਹਾ ਜਿਹਾ ਰੁਝਾਨ ਆ ਜਿਹੜਾ ਘੱਟਦਾ ਜਾਂਦਾ।
ਬਿਲਕੁਲ ਬਿਲਕੁਲ ਜੀ। ਹਾਂ ਜੀ ਜੀ। ਨਹੀਂ, ਗ੍ਰੈਜੂਏਸ਼ਨ ਵੀ ਜਿਹੜੀ ਹੈ ਉਹ ਕੰਪਲਸਰੀ ਹੋ ਗਈ ਜੀ। ਹੂੰ ਜੀ।
ਅਤੇ ਇਹ ਇੱਕ ਉਹੀ ਗੱਲ ਰੀਸ ਹੀ ਆ ਇਹ, ਜੇ ਘੱਟ ਗਿਆ ਤਾਂ ਸਭ ਦਾ ਘੱਟ ਗਿਆ, ਜੇ ਸਾਰੇ ਬਾਹਰ ਜਾ ਰਹੇ ਤਾਂ ਸਾਰੇ ਬਾਹਰ ਜਾ ਰਹੇ ਆ।
ਹੂੰ
ਇਹ ਇੱਕ ਰੀਸ ਹੈ ਕਿ ਜਿੱਦਾਂ ਪੈ ਗਈ ਆ, ਉੱਦਾਂ ਹੀ ਸਾਰੇ ਲੋਕ ਮਗਰ, ਕੋਈ ਉਹਦਾ ਫਾਇਦਾ ਜਾਂ ਨੁਕਸਾਨ ਨਹੀਂ ਸੋਚਦਾ ਕੀ ਆ।
ਜੀ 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 ਜੀ। ਇਸੇ ਤੇ ਚੱਲਦੇ ਹਾਂ, ਮੈਂ ਇੱਕ ਸਵਾਲ ਥੋੜਾ ਹੋਰ ਵੀ ਹਟ ਕੇ ਕਰ ਲਵਾਂਗੀ। ਨਸ਼ਾ ਵਿਰੁੱਧ ਜਿਹੜੀ ਮੁਹਿੰਮ ਉਹ ਚਲਾਈ ਜਾ ਰਹੀ ਹੈ ਤੇ ਵੱਖ-ਵੱਖ ਸਕੂਲਾਂ ਦੇ ਵਿੱਚ ਕਾਉਂਸਲਿੰਗ ਜਿਹੜੀ ਹੈ ਉਹ ਬੱਚਿਆਂ ਨੂੰ ਸੁਚੇਤ ਕਰਨ ਲਈ ਉਹ ਵੀ ਕਰਵਾਈਆਂ ਜਾ ਰਹੀਆਂ ਨੇ, ਕਿ ਤੁਹਾਡੇ ਸਕੂਲ ਦੇ ਵਿੱਚ ਵੀ ਬੱਚਿਆਂ ਨੂੰ ਇਸ ਤਰ੍ਹਾਂ ਜਾਗਰੂਕ ਕੀਤਾ ਜਾਂਦਾ ਹੈ? ਕਿਉਂਕਿ ਯੂਥ ਜਿਹੜਾ ਹੈ ਉਹ ਬਹੁਤ ਜ਼ਿਆਦਾ ਜਿਹੜਾ ਹੈ ਉਹ ਨਸ਼ੇ ਦੇ ਵਿੱਚ ਪਿਆ ਹੋਇਆ ਹੈ, ਜ਼ਿਆਦਾਤਰ ਜਿਹੜਾ ਹੈ ਯੂਥ ਹੀ ਹੈ ਜੋ ਮਤਲਬ ਉਹਦਾ ਫਿਊਚਰ ਖਰਾਬ ਹੋ ਰਿਹਾ ਹੈ, ਤੇ ਇਸ ਦੇ ਚਲਦੇ ਬੱਚਿਆਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ, ਕਾਉਂਸਲਿੰਗ ਕਰਵਾਈ ਜਾ ਰਹੀ ਹੈ। ਸੋ ਤੁਹਾਡੇ ਵੱਲੋਂ ਬੱਚਿਆਂ ਦੇ ਲਈ ਕੀ ਖਾਸ ਉਪਰਾਲੇ ਨਸ਼ਿਆਂ ਨੂੰ ਲੈ ਕੇ ਕੀਤੇ ਜਾ ਰਹੇ ਨੇ ਉਸ ਦੇ ਵਿਰੁੱਧ?
ਅੱਜ ਕੱਲ੍ਹ ਆਪਣੇ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਆ ਯੁੱਧ ਨਸ਼ਿਆਂ ਵਿਰੁੱਧ।
ਜੀ ਜੀ ਜੀ।
ਉਹਦੇ ਨਾਲ ਸੰਬੰਧਿਤ ਪਹਿਲਾਂ ਸਾਡੇ ਸਕੂਲਾਂ ਦੇ ਵਿੱਚ, ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਸਰਕਾਰੀ ਹੋਸਪਿਟਲ ਤੋਂ ਵੀ ਆਉਂਦੇ ਆ ਬੱਚਿਆਂ ਨੂੰ ਕਾਉਂਸਲਿੰਗ ਕਰਨ ਦੇ ਲਈ, ਜਾਂ ਅਸੀਂ ਬਾਹਰੋਂ ਕਿਸੇ ਕ ਜਿਹੜੇ ਸਾਡੇ ਸੋਸ਼ਲ ਐਕਟਿਵਿਸਟ ਹੁੰਦੇ ਆ ਉਹਨਾਂ ਨੂੰ ਅਸੀਂ ਬੁਲਾਉਂਦੇ ਹਾਂ, ਕੋਈ ਸਮਾਜ ਸੁਧਾਰਕ ਹੈ ਉਹਨਾਂ ਨੂੰ ਬੁਲਾਉਂਦੇ ਹਾਂ ਕਿ ਉਹ ਬੱਚਿਆਂ ਨੂੰ ਥੋੜ੍ਹਾ ਗਾਈਡ ਕਰਨ।
ਹੂੰ ਜੀ ਜੀ। ਹੂੰ ਹੂੰ ਜੀ। ਹੂੰ
ਕਈ ਵਾਰੀ ਬੱਚੇ ਟੀਚਰਸ ਦੀ ਗੱਲ ਨਹੀਂ ਸੁਣਦੇ, ਬਾਹਰਲਿਆਂ ਦੀ ਗੱਲ ਜਲਦੀ ਸੁਣ ਲੈਂਦੇ ਆ।
ਜੀ।
ਇਸ ਤੋਂ ਇਲਾਵਾ ਚੱਲ ਰਹੀ ਆ ਮੁਹਿੰਮ ਇਹ, ਤਾਂ ਉਹਦੇ ਨਾਲ ਸੰਬੰਧਿਤ ਜਿਹੜੇ ਆ ਪੇਂਟਿੰਗ ਮੁਕਾਬਲੇ, ਭਾਸ਼ਣ ਮੁਕਾਬਲੇ, ਲੇਖ ਮੁਕਾਬਲੇ ਜਿਹੜੇ ਆ ਚੱਲ ਰਹੇ ਆ।
ਹੂੰ ਹੂੰ
ਕੱਲ੍ਹ ਸਾਡੇ ਸਕੂਲ ਪੇਂਟਿੰਗ ਮੁਕਾਬਲਾ ਸੀ, ਬੱਚਿਆਂ ਨੇ ਬੜੇ ਵਧੀਆ ਜਿਹੜੀਆਂ ਪੇਂਟਿੰਗਸ ਬਣਾਈਆਂ, ਸਲੋਗਨ ਲਿਖੇ, ਅਤੇ ਰੈਲੀ ਵੀ ਅਸੀਂ ਕੱਢੀ ਪਿੰਡ ਦੇ ਵਿੱਚ, ਹੈ ਨਾ।
ਜੀ ਜੀ। ਹੂੰ ਜੀ। ਹੂੰ
ਫਿਰ ਅੱਜ ਸਾਡੇ ਸਕੂਲ ਲੇਖ ਮੁਕਾਬਲੇ ਸੀ, ਭਾਸ਼ਣ ਮੁਕਾਬਲੇ ਸੀ, ਬੱਚਿਆਂ ਨੇ ਭਾਗ ਲਿਆ।
ਹੂੰ
ਨੈਚੁਰਲੀ ਜਦੋਂ ਬੱਚੇ ਇਹਨਾਂ ਐਕਟੀਵਿਟੀਜ਼ ਦੇ ਵਿੱਚ ਭਾਗ ਲੈਂਦੇ ਆ ਤਾਂ ਜਾਗਰੂਕਤਾ ਹੁੰਦੀ ਹੈ, ਉਹਨਾਂ ਨੂੰ ਪਤਾ ਤਾਂ ਲੱਗਦਾ ਹੀ ਜਦੋਂ ਉਹ ਜੋ ਲਿਖਦੇ ਆ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ ਤਾਂ ਉਹ ਉਹਨੂੰ ਅਪਣਾਉਣਗੇ ਨਾ, ਸਿਰਫ ਲਿਖਣਗੇ ਤਾਂ ਨਹੀਂ ਨਾ।
ਜੀ ਜੀ ਜੀ। ਹੂੰ ਜੀ।
ਇਸ ਤਰ੍ਹਾਂ ਅਸੀਂ ਟੀਚਰਸ ਵੀ ਉਹਨਾਂ ਨੂੰ ਜਾਗਰੂਕ ਕਰਦੇ ਹਾਂ, ਅਤੇ ਮੈਨੂੰ ਲੱਗਦਾ ਕਿ ਇਹਦੇ ਨਾਲ ਫਰਕ ਤਾਂ ਪੈਂਦਾ ਆ।
ਹੂੰ ਜੀ ਬਿਲਕੁਲ।
ਪਰ ਇਹ ਅਸੀਂ ਬੱਚਿਆਂ ਨੂੰ ਨਾਲ ਇਹ ਵੀ ਕਹਿੰਦੇ ਹਾਂ ਕਿ ਹੁਣ ਤੁਸੀਂ ਵਲੰਟੀਅਰ ਬਣ ਕੇ ਆਪਣੇ ਆਂਢ ਗੁਆਂਢ, ਆਪਣੇ ਪਿੰਡਾਂ ਦੇ ਵਿੱਚ ਜਾਂ ਆਪਣੇ ਮੁਹੱਲੇ ਦੇ ਵਿੱਚ, ਆਪਣੇ ਘਰ ਦੇ ਵਿੱਚ ਤੁਸੀਂ ਵੀ ਲੋਕਾਂ ਨੂੰ ਪ੍ਰੇਰਿਤ ਕਰਨਾ ਕਿ ਜਿਹੜਾ ਨਸ਼ੇ ਜਿਹੜੇ ਆ ਨਹੀਂ ਕਰਨੇ।
ਜੀ। ਨਹੀਂ ਕਰਨੇ ਜੀ ਬਿਲਕੁਲ। ਆਖਰੀ 'ਚ ਮੈਂ ਇੱਕ ਸਵਾਲ ਕਰਨਾ ਚਾਹਾਂਗੀ ਪੰਜਾਬੀ ਨੂੰ ਲੈ ਕੇ, ਕਿਉਂਕਿ ਇੱਕ ਬਹੁਤ ਮਹੱਤਵਪੂਰਨ ਸਵਾਲ ਅਸੀਂ ਕੀਤਾ ਹੈ ਕਿ ਪੰਜਾਬੀ ਦੇ ਵਿੱਚ ਬੱਚੇ ਜਿਹੜੇ ਨੇ ਉਹ ਕਾਫੀ ਵੀਕ ਨੇ, ਤੇ ਇੱਕ ਖਾਸ ਮੈਸੇਜ ਜਿਹੜਾ ਹੈ ਬੱਚਿਆਂ ਲਈ।
ਮੈਂ ਇਹ ਨਹੀਂ ਕਹਾਂਗੀ ਕਿ ਪੰਜਾਬੀ 'ਚ ਬਹੁਤ ਜ਼ਿਆਦਾ ਵੀਕ ਹੈ, ਬਹੁਤ ਜ਼ਿਆਦਾ ਵੀਕ ਤਾਂ ਨਹੀਂ ਹੈ।
ਜੀ।
ਜਿਹੜੇ ਬੱਚੇ ਪੰਜਾਬ ਦੇ ਆ ਉਹ ਬਹੁਤ ਵਧੀਆ ਪੰਜਾਬੀ ਲਿਖਦੇ ਆ, ਬੜੀ ਵਧੀਆ ਲਿਖਾਈ ਕਰਦੇ ਆ, ਸੁੰਦਰ ਲਿਖਾਈ ਦੇ ਮੁਕਾਬਲੇ ਹੁੰਦੇ ਆ।
ਹੂੰ। ਜੀ ਜੀ। ਹੂੰ।
ਪਰ ਹਾਂ, ਜਿਹੜੀ ਮੈਂ ਤੁਹਾਨੂੰ ਅੱਗੇ ਗੱਲ ਦੱਸੀ ਆ ਕਿ ਜਿਹੜੇ ਯੂਪੀ ਬਿਹਾਰ ਤੋਂ ਬੱਚੇ ਆਉਂਦੇ ਆ, ਉਹਨਾਂ ਨੂੰ ਥੋੜ੍ਹੀ ਪੰਜਾਬੀ ਦੇ ਵਿੱਚ ਪ੍ਰੋਬਲਮ ਹੈਗੀ ਆ।
ਜੀ। ਪ੍ਰੋਬਲਮਸ ਹੈਗੀ ਜੀ।
ਅਤੇ ਉਹਨਾਂ ਨੂੰ ਮੈਂ ਬੱਚਿਆਂ ਨੂੰ ਇਹੀ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਬੇਟਾ ਤੁਸੀਂ, ਤੁਹਾਡੀ ਮਜਬੂਰੀ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਆਏ ਹੋ ਅਤੇ ਪੰਜਾਬੀ ਕਰਕੇ ਪਿੱਛੇ ਨਾ ਰਹਿ ਜਿਓ, ਤੁਹਾਡੀ ਪਰਸੈਂਟੇਜ ਘਟੇ ਨਾ।
ਹੂੰ। ਜੀ ਬਿਲਕੁਲ।
ਇਸ ਕਰਕੇ ਤੁਸੀਂ ਪੰਜਾਬੀ ਨੂੰ ਵੀ ਪੂਰੀ ਜਿਹੜੀ ਆ ਮਿਹਨਤ ਦੇ ਨਾਲ ਪੜ੍ਹੋ ਅਤੇ ਇਹਦੇ ਨਾਲ ਤੁਹਾਡੀ ਜਿਹੜੀ ਪਰਸੈਂਟੇਜ ਆ ਬਹੁਤ ਵਧੀਆ ਹੋ।
ਜੀ। ਜੀ। ਮੈਮ, ਜਿਵੇਂ ਅ, ਬੱਚੇ ਕੁਝ ਅ, ਘੱਟ ਮਾਰਕਸ ਲੈਂਦੇ ਨੇ ਜਾਂ ਫਿਰ ਫੇਲ ਤੱਕ ਹੋ ਜਾਂਦੇ ਨੇ ਤੇ ਉਹਨਾਂ ਦੇ ਅੰਦਰ ਇੱਕ ਸਟ੍ਰੈਸ ਹੁੰਦਾ ਹੈ, ਸੋ ਉਹ ਇੱਕ ਅ, ਜਿਹੜਾ ਹੈ ਉਹ ਤਰੀਕਾ ਅਪਣਾਉਂਦੇ ਨੇ ਕਿ ਉਹ ਸੁਸਾਈਡ ਤੱਕ ਕਰਨ ਦੀ ਸੋਚਦੇ ਨੇ। ਕਿਵੇਂ ਦੇਖਦੇ ਹੋ ਸਰ ਮੈਮ ਇਸ ਚੀਜ਼ ਨੂੰ?
ਜਿਹੜੇ ਬੱਚੇ ਮਾਨਸਿਕ ਤੌਰ 'ਤੇ ਪਰੇਸ਼ਾਨ ਹੁੰਦੇ ਆ, ਉਹ ਹੀ ਜਿਹੜੀ ਆ ਸੁਸਾਈਡ ਵਾਲੇ ਪਾਸੇ ਜਾਂਦੇ ਆ।
ਜੀ। ਹੂੰ।
ਕਈ ਬੱਚਿਆਂ ਨੇ ਬਹੁਤ ਜ਼ਿਆਦਾ ਆਸ ਲਗਾਈ ਹੁੰਦੀ ਆ ਕਿ ਸਾਡੇ ਪਚਾਨਵੇਂ ਪਰਸੈਂਟ ਨੰਬਰ ਆਉਣੇ ਆ, ਨੜਿਨਵੇਂ ਪਰਸੈਂਟ ਨੰਬਰ ਆਉਣੇ ਆ, ਅਤੇ ਉਹਨਾਂ ਤੋਂ ਵੀ ਜ਼ਿਆਦਾ ਉਮੀਦ ਉਹਨਾਂ ਦੇ ਮਾਪਿਆਂ ਦੀ ਹੁੰਦੀ ਆ। ਅਤੇ ਕਈ ਵਾਰੀ ਉਹ ਮਾਪਿਆਂ ਦੀ ਉਮੀਦ 'ਤੇ ਖਰੇ ਨਹੀਂ ਉਤਰਦੇ, ਜਾਂ ਉਹਨਾਂ ਨੂੰ ਆਪਣੇ ਆਪ ਨੂੰ ਲੱਗਦਾ ਕਿ ਸਾਡੇ ਨੰਬਰ ਘੱਟ ਆਏ ਆ ਜਾਂ ਅਸੀਂ ਫੇਲ ਹੋ ਗਏ ਆ, ਅਤੇ ਉਹਨਾਂ ਨੂੰ ਸਟਰੈਸ ਹੁੰਦਾ।
ਹੂੰ। ਜੀ। ਹੂੰ। ਹੂੰ।
ਪਰ ਮੈਨੂੰ ਲੱਗਦਾ ਕਿ ਜਿਹੜੇ ਬੱਚੇ ਪੜ੍ਹਨ ਵਾਲੇ ਹੁੰਦੇ ਆ ਨਾ, ਉਹ ਸੁਸਾਈਡ ਵਾਲੇ ਪਾਸੇ ਘੱਟ ਜਾਂਦੇ ਆ, ਹੈ ਨਾ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਅਸੀਂ ਮਿਹਨਤ ਕੀਤੀ, ਉਹਨਾਂ ਨੂੰ ਪਤਾ ਕਿ ਮਿਹਨਤ ਕੀਤੀ ਹੈ ਅਤੇ ਨੰਬਰ ਸਾਡੇ ਆਉਣੇ ਹੀ ਆ।
ਜੀ। ਹੂੰ। ਜੀ। ਜੀ।
ਕਈ ਬੱਚੇ ਮਿਹਨਤ ਨਹੀਂ ਕਰਦੇ ਪਰ ਘਰਦਿਆਂ ਤੋਂ ਡਰਦੇ ਆ, ਅਤੇ ਇਸ ਕਰਕੇ ਮੈਨੂੰ ਲੱਗਦਾ ਸ਼ਾਇਦ ਸੁਸਾਈਡ ਵਾਲੇ ਪਾਸੇ ਚੱਲ ਜਾਂਦੇ।
ਆਣੀ ਆ ਜੀ। ਹੂੰ। ਜੀ ਬਿਲਕੁਲ।
ਪਰ ਇਹ ਬਹੁਤ ਹੀ ਗਲਤ ਹੈ।
ਹੂੰ।
ਬੱਚਿਆਂ ਨੂੰ ਅਸੀਂ ਸਿੱਖਿਆ ਦਿੰਦੇ ਹਾਂ, ਬੱਚਿਆਂ ਨੂੰ ਅਸੀਂ ਇਹ ਨੈਤਿਕ ਸਿੱਖਿਆ ਦਿੰਦੇ ਹਾਂ ਕਿ ਇਸ ਪਾਸੇ ਤੁਸੀਂ ਨਹੀਂ ਜਾਣਾ।
ਜੀ।
ਬੱਚਿਆਂ ਨੂੰ ਸਟਰੋਂਗ ਅਸੀਂ ਬਣਾਉਂਦੇ ਹਾਂ, ਅਤੇ ਮੈਨੂੰ ਲੱਗਦਾ ਕਿ ਮਾਪਿਆਂ ਨੂੰ ਵੀ ਬੱਚਿਆਂ ਨੂੰ ਸਟਰੋਂਗ ਬਣਾਉਣਾ ਚਾਹੀਦਾ।
ਜੀ। ਮੈਮ, ਇੱਕ ਬਹੁਤ ਮਹੱਤਵਪੂਰਨ ਸਵਾਲ, ਛੋਟੇ ਛੋਟੇ ਬੱਚਿਆਂ ਦੇ ਵਿੱਚ ਕ੍ਰਿਮੀਨੈਲਿਟੀ ਜਿਹੜੀ ਹੈ ਉਹ ਵੀ ਵੱਧਦੀ ਜਾ ਰਹੀ ਹੈ। ਛੋਟੇ ਛੋਟੇ ਬੱਚੇ ਜਿਹੜੇ ਗਲਤ ਹਰਕਤਾਂ ਕਰ ਰਹੇ ਨੇ, ਉਹ ਗਲਤ ਪਾਸੇ ਜਾ ਰਹੇ ਨੇ, ਗਲਤ ਰਾਹ ਜਿਹੜੇ ਨੇ ਉਹ ਅਪਣਾ ਰਹੇ ਨੇ। ਕਿਵੇਂ ਦੇਖਦੇ ਹੋ, ਕਿੱਦਾਂ ਇੰਪੈਕਟ ਪੈਂਦਾ ਉਹਨੇ ਤੇ ਇੰਨਾ ਕਿ ਉਹ ਇਸ ਰਸਤੇ ਵੱਲ ਚੱਲ ਜਾਂਦੇ ਨੇ?
ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਤਾਂ ਬੱਚਿਆਂ ਦਾ ਇਸ ਪਾਸੇ ਜਾਣ ਦਾ ਕਾਰਨ ਜਿਹੜਾ ਉਹ ਆ ਫਿਰ ਮੋਬਾਈਲ। ਮੋਬਾਈਲ 'ਤੇ ਮੈਂ ਦੇਖਿਆ ਬਹੁਤ ਸਾਰੀਆਂ ਗੇਮਸ ਇਹੋ ਜਿਹੀਆਂ ਆ ਕਿ ਜਿਨ੍ਹਾਂ ਦੇ ਵਿੱਚ ਬੰਦੂਕਾਂ ਹੀ ਆ, ਗੱਡੀਆਂ ਆ, ਉਹ ਬਸ ਬੰਦੂਕਾਂ ਚਲਾਈ ਜਾਂਦੇ, ਗੋਲੀਆਂ ਨਿਕਲੀ ਜਾਂਦੀਆਂ, ਹੈ ਨਾ, ਪਬਜੀ ਸ਼ਾਇਦ ਉਹਨੂੰ ਕਹਿੰਦੇ ਆ, ਹੈ ਨਾ।
ਜੀ। ਹੂੰ। ਜੀ। ਹੂੰ। ਜੀ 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 ਜੀ।
ਉਹ ਗੇਮਸ ਤੋਂ ਬਹੁਤ ਸਾਰੇ ਬੱਚੇ, ਉਹਨਾਂ ਨੇ ਕਈ ਬੱਚੇ ਇੱਦਾਂ ਦੇ ਵੀ ਜਿਨ੍ਹਾਂ ਨੇ ਸੁਸਾਈਡ ਵੀ ਕੀਤੀ ਆ ਉਹ ਗੇਮਸ ਨੂੰ ਲੈ ਕੇ, ਹੈ ਨਾ।
ਜੀ ਬਿਲਕੁਲ ਬਿਲਕੁਲ। ਜੀ ਜੀ।
ਅਤੇ ਕਈ ਕਾਰਟੂਨਸ ਇੱਦਾਂ ਦੀਆਂ ਹੈਗੇ ਦੇਖਦੇ ਉਹ ਕਿ ਉਹਦੇ ਵਿੱਚ ਵੀ ਇੱਦਾਂ ਦਾ ਹੈ, ਹੈ ਨਾ, ਜਾਂ ਫਿਲਮਾਂ ਇੱਦਾਂ ਦੀਆਂ ਦੇਖਦੇ ਆ, ਉਹਦਾ ਅਸਰ ਤਾਂ ਬੱਚੇ 'ਤੇ ਪੈਂਦਾ ਹੀ ਆ ਨਾ।
ਹੂੰ। ਜੀ। ਜੀ ਬਿਲਕੁਲ।
ਉਹ ਜੋ ਕੁਛ ਬੱਚਾ ਦੇਖਦਾ ਆ ਜਾਂ ਆਪਣੇ ਵੱਡਿਆਂ ਨੂੰ ਦੇਖਦਾ, ਹੈ ਨਾ।
ਹੂੰ। ਜੀ।
ਸਾਨੂੰ ਵੱਡਿਆਂ ਨੂੰ ਵੀ ਚਾਹੀਦਾ ਕਿ ਅਸੀਂ ਬੱਚਿਆਂ ਸਾਹਮਣੇ ਕੋਈ ਲੜਾਈ ਝਗੜਾ ਨਾ ਕਰੀਏ, ਜਾਂ ਬੱਚੇ 'ਤੇ ਸਾਡੇ ਲੜਾਈ ਝਗੜੇ ਦਾ ਕੋਈ ਅਸਰ ਜਿਹੜਾ ਆ ਨਾ ਹੋਵੇ, ਹੈ ਨਾ।
ਹੂੰ। ਜੀ।
ਅਤੇ ਇਸ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਬੱਚੇ ਨੂੰ ਜਿਹੜਾ ਆ ਬਹੁਤ ਮਤਲਬ ਕਿ ਧਿਆਨ ਦੇ ਨਾਲ ਪਲੋਸ ਕੇ ਉਹਦਾ ਪਾਲਣ ਪੋਸ਼ਣ ਕੀਤਾ ਜਾਵੇ, ਹਰ ਇੱਕ ਗੱਲ ਵੱਲ ਉਹਦੇ ਧਿਆਨ, ਉਹਦੀ ਮਾਨਸਿਕਤਾ ਵੱਲ ਧਿਆਨ ਦਿੱਤਾ ਜਾਵੇ, ਤਾਂ ਕਿ ਸਾਨੂੰ ਉਹ ਪਤਾ ਹੋਵੇ ਕਿ ਬੱਚਾ ਕੀ ਕਰ ਰਿਹਾ ਅਤੇ ਕੀ ਸੋਚ ਰਿਹਾ।
ਜੀ। ਜੀ। ਕੀ ਕਰ ਰਹੇ, ਕੀ ਸੋਚ ਰਿਹਾ ਜੀ, ਬਿਲਕੁਲ।
ਸੋ ਅਸੀਂ ਪੰਜਾਬੀ ਦੇ ਲੈਕਚਰਾਰ ਕੁਲਵਿੰਦਰ ਕੌਰ ਜੀ ਦੇ ਨਾਲ ਗੱਲਬਾਤ ਕੀਤੀ ਹੈ, ਬਹੁਤ ਵਧੀਆ ਲੱਗਾ। ਇਹਨਾਂ ਦੇ ਸਕੂਲ ਦਾ ਅਸੀਂ ਰਿਜ਼ਲਟ ਜਿਹੜਾ ਹੈ ਉਹ ਤੁਹਾਡੇ ਨਾਲ ਅ, ਸਾਂਝਾ ਕੀਤਾ, ਸ਼ੇਅਰ ਕੀਤਾ ਹੈ ਕਿ ਕਿਵੇਂ ਦਾ ਰਿਜ਼ਲਟ ਜਿਹੜਾ ਇਹਨਾਂ ਦੇ ਸਕੂਲ ਦਾ ਰਿਹਾ ਹੈ। ਸੋ ਬਹੁਤ ਵਧੀਆ ਰਿਜ਼ਲਟ ਜਿਹੜਾ ਇਹਨਾਂ ਦੇ ਸਕੂਲ ਦਾ ਰਿਹਾ ਹੈ ਤੇ ਨਾਲ ਦੇ ਨਾਲ ਬੱਚਿਆਂ ਨਾਲ ਸੰਬੰਧਿਤ ਹੋਰ ਵੀ ਅਸੀਂ ਬਹੁਤ ਸਾਰੀ ਗੱਲਾਂ ਬਾਤਾਂ ਕੀਤੀਆਂ ਨੇ, ਜਿਨ੍ਹਾਂ ਤੇ ਅ, ਸੱਚਮੁੱਚ ਜਿਹੜਾ ਹੈ ਉਹ ਗੌਰ ਕਰਨ ਦੀ ਲੋੜ ਹੈ। ਬਾਕੀ ਤੁਸੀਂ ਵੀ ਸਾਨੂੰ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੈਮ ਤੁਹਾਡਾ।
ਸ਼ੁਕਰੀਆ ਜੀ।
ਹੋਰ ਪ੍ਰੋਗਰਾਮਸ ਤੇ ਨਿਊ ਅਪਡੇਟਸ ਲਈ ਸਬਸਕ੍ਰਾਈਬ ਕਰੋ ਸਾਡਾ YouTube channel Udeek twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।